ਪੱਤਰਕਾਰ ਨੇ ਜਾਂ ਫਿਰ ਕਿ ਆਪਣੀ ਜਿਹੜੀ ਹੈ ਸਮਾਜ ਦੇ ਵਿੱਚ ਕਿਸ ਤਰੀਕੇ ਦੇ ਨਾਲ ਦਿੱਖ ਆ ਉਸ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਕਰਦੇ ਨੇ ਪੱਤਰਕਾਰ। ਇਹ ਆ ਕਿ ਉਹ ਸਮਾਜ ਦੇ ਵਿੱਚ ਆਲੇ ਦੁਆਲੇ ਦੇ ਮਾਹੌਲ ਨੂੰ ਜਿਹੜਾ ਇੱਕ ਸ਼ੀਸ਼ੇ ਦੀ ਤਰ੍ਹਾਂ ਪੇਸ਼।
ਔਰ ਪੋਡਕਾਸਟਾਂ ਦੀ ਤਾਂ ਇੰਨੀ ਝੜੀ ਲੱਗੀ ਹੋਈ ਹੈ ਕਿ ਤੁਸੀਂ ਕਿਸੇ ਦਾ ਵੀ ਪੇਜ ਜਾਂ ਫਿਰ YouTube, Facebook ਖੋਲ੍ਹ ਕੇ ਦੇਖ ਲਓ, ਕੋਈ ਨਾ ਕੋਈ ਬੰਦਾ ਤੁਹਾਨੂੰ ਉੱਥੇ podcast ਕਰਦਾ ਹੋਇਆ ਤੇ ਕੋਈ ਨਾ ਕੋਈ ਉੱਥੇ podcast ਦੇ ਵਿੱਚ ਆਇਆ ਹੋਇਆ ਐਜ਼ ਅ ਗੈਸਟ ਦਿਖਾਈ ਦੇ ਜੂਗਾ।
ਹੂੰ। ਹੂੰ। ਜੀ।
ਜਦੋਂ ਕਿ ਉਹੀ ਬੰਦੇ ਸਾਡੇ ਆਸੇ-ਪਾਸੇ ਵਿਚਰ ਰਹੇ ਹੁੰਦੇ ਨੇ, ਅਸੀਂ ਉਹਨਾਂ ਨਾਲ ਗੱਲ ਵੀ ਨਹੀਂ ਕਰਦੇ ਹੁੰਦੇ, ਪਰ ਪੋਡਕਾਸਟਾਂ ਦੇ ਵਿੱਚ ਅਸੀਂ ਉਹਨਾਂ ਨੂੰ ਸੁਣਦੇ।
ਹੂੰ। ਜੀ। ਜਿਵੇਂ ਇੰਟਰਵਿਊਜ਼ ਲੈ ਰਹੇ ਨੇ ਤਾਂ ਤੁਹਾਨੂੰ ਕੀ ਲੱਗਦਾ ਕਿ ਇਸ ਦੇ ਨਾਲ ਜੋ ਪੱਤਰਕਾਰ ਹੈ ਜਾਂ ਫਿਰ ਪੱਤਰਕਾਰਤਾ ਹੈ ਉਸ ਤੇ ਅਸਰ ਪੈ ਰਿਹਾ, ਕੰਮ ਤੇ ਅਸਰ ਪੈ ਰਿਹਾ, ਇਸ ਖੇਤਰ ਤੇ ਅਸਰ ਪੈ ਰਿਹਾ?
ਜਿਹੜਾ ਤੁਸੀਂ ਇਹ ਟੌਪਿਕ ਚੱਕਣ ਲੱਗੇ ਹੋ, ਇਹ ਬਹੁਤ ਹੀ ਜ਼ਿਆਦਾ ਸੰਜੀਦਗੀ ਵਾਲਾ ਵੀ ਹੈ ਤੇ ਕੁਝ ਲੋਕਾਂ ਨੂੰ ਚੁਭਣ ਵਾਲਾ ਵੀ ਹੈ।
ਜੀ। ਜੀ।
ਅਗਲਾ ਕਹੂਗਾ ਕਿ ਤੁਹਾਨੂੰ ਕੀ ਫਰਕ ਪੈਂਦਾ ਜੇ ਅਸੀਂ ਹਨਾ ਰੋਟੀ ਖਾ ਰਹੇ ਹਾਂ ਚੰਗੀ, ਤੁਹਾਡਾ ਕੀ ਜਾ ਰਿਹਾ।
ਹਾਂ। ਹੂੰ।
ਇਹਨੂੰ ਤੁਸੀਂ ਕਮਾਈ ਦਾ ਸਿਰਫ ਸਾਧਨ ਬਣਾ ਰਹੇ ਹੋ। ਇਹਦੇ ਨਾਲ ਪੱਤਰਕਾਰਿਤਾ ਤਾਂ ਉਹ ਸੀ ਕਿ ਤੁਸੀਂ ਕਿਸੇ ਗੱਲ ਦੀ ਜੜ ਤੱਕ ਜਾਓ, ਉਹਨੂੰ ਖੋਜੋ।
ਜੀ। ਸਾਨੂੰ ਜੀ। ਹੂੰ।
ਅੱਜ ਕੱਲ੍ਹ ਤਾਂ ਉੱਤੋਂ ਉੱਤੋਂ ਗੱਲਾਂ ਕੀਤੀਆਂ ਜਾਂਦੀਆਂ। ਇਹੋ ਜਿਹੇ ਬੰਦੇ ਨੂੰ ਲਿਆ ਕੇ ਖੜਾ ਕਰ ਦੋ ਜਿਹਨੇ ਆਪਣਾ ਸਿਰਫ ਇੱਕ ਚਿਹਰਾ ਬਣਾਇਆ, ਜਿਹਨੇ ਫੇਮ ਖੱਟਿਆ, ਫੋਲੋਅਰਸ ਵਧਾਏ, ਤੇ ਫਿਰ ਉਹ ਪੱਤਰਕਾਰਿਤਾ ਦੇ ਖੇਤਰ ਦੇ ਵਿੱਚ ਐਜ਼ ਆ ਜਰਨਲਿਸਟ ਤੁਸੀਂ ਉਹਨੂੰ ਸਾਹਮਣੇ ਪੇਸ਼ ਕਰ ਦਿੰਦੇ ਹੋ।
ਬਿਲਕੁਲ। ਹੂੰ। ਜੀ। ਹੂੰ। ਹੂੰ।
ਜਦੋਂ ਕਿ ਜਰਨਲਿਸਟ ਬਣਨ ਦੇ ਲਈ ਤੁਹਾਡੇ ਕੋਲ ਕੋਈ ਡਿਗਰੀ ਹੋਣੀ ਚਾਹੀਦੀ ਸੀ, ਤੁਸੀਂ ਕੁਝ ਪੜ੍ਹੇ ਲਿਖੇ ਹੋਣੇ ਚਾਹੀਦੇ ਸੀਗੇ ਉਸ ਖਿੱਤੇ ਦੇ ਨਾਲ ਸੰਬੰਧਿਤ, ਤੁਹਾਨੂੰ ਉਸ ਦੇ ਬਾਰੇ ਨੌਲੇਜ ਹੋਣੀ ਚਾਹੀਦੀ ਸੀਗੀ, ਫਿਰ ਤੁਸੀਂ ਉੱਥੇ ਬੈਠ ਕੇ ਉਹ ਸਾਰੀਆਂ ਗੱਲਾਂ ਕਰ ਸਕਦੇ ਹੋ।
ਬਿਲਕੁਲ। ਹੂੰ। ਹੂੰ। ਜੀ। ਹੂੰ।
ਪਰ ਅੱਜ ਕੱਲ੍ਹ ਕੀ ਕੀਤਾ ਜਾਂਦਾ ਹੈ, ਦੇਖਿਆ ਜਾਂਦਾ ਕਿ ਇਸ ਬੰਦੇ ਦੇ ਫੇਸਬੁੱਕ 'ਤੇ ਵੀ ਹੈਗੇ ਫੋਲੋਅਰਸ।
ਹੂੰ।
ਆਪਾਂ ਖੁਦ ਇੰਟਰਵਿਊ ਜਾਂਦੇ ਹਾਂ, ਆਪਣਾ ਫੇਸਬੁੱਕ ਪੁੱਛਿਆ ਜਾਂਦਾ, ਤੁਹਾਡਾ ਫੇਸਬੁੱਕ ID ਕੀ ਹੈ, ਤਾਂ ਕਿ ਉਹ ਸਕਰੋਲਿੰਗ ਕਰਕੇ ਦੇਖ ਸਕਣ ਉਹਦੇ ਵਿੱਚ ਅਸੀਂ ਕੀ ਕੁਝ ਪਾ ਰਹੇ ਹਾਂ, ਸਾਨੂੰ ਇਹਨਾਂ ਕਿੰਨੇ ਲੋਕ ਜੁੜੇ ਹੋਏ ਨੇ।
ਜੀ। ਹੂੰ। ਬਿਲਕੁਲ। ਹੂੰ।
ਅਤੇ ਬਾਅਦ ਦੇ ਵਿੱਚ ਉਹ ਕਹਿੰਦੇ ਨੇ ਸਾਡੀਆਂ ਖਬਰਾਂ ਆਪਣੇ ਪੇਜ 'ਤੇ ਤੁਸੀਂ ਸ਼ੇਅਰ ਵੀ ਕਰੋ, ਇਹ ਕਿਹਾ ਜਾਂਦਾ।
ਜੀ।
ਤਾਂ ਜਿਹਦੇ ਕੋਲ ਹੁਣ ਫੋਲੋਅਰਸ ਨੇ, ਉਹਦੇ ਕੋਲ ਸਭ ਕੁਝ ਹੈ।
ਹੂੰ।
ਇੰਨੀ ਹੋੜ ਲੱਗੀ ਹੋਈ ਹੈ ਲੋਕਾਂ ਦੇ ਵਿੱਚ ਕਿ ਸਾਰਾ ਦਿਨ ਸਕਰੋਲਿੰਗ ਕਰਕੇ ਜਿਨ੍ਹਾਂ ਦੇ ਖੁਦ ਦੇ YouTube ਜਾਂ Facebook ਪੇਜ ਨੇ, ਉਹ ਇੰਨੇ ਕਮਲੇ ਹੋ ਜਾਂਦੇ ਨੇ ਕਿ ਸਕਰੋਲਿੰਗ ਕਰ ਕਰਕੇ ਸਾਡੇ ਇੰਨੇ ਸਬਸਕ੍ਰਾਈਬਰ ਹੋ ਗਏ, ਇੰਨੇ ਵਿਊਜ਼ ਹੋ ਗਏ, ਇੰਨਾ ਡਾਊਨ ਚਲਾ ਗਿਆ, ਇੰਨਾ ਅਪ ਚਲਾ ਗਿਆ।
ਜੀ। ਹੂੰ।
ਇਹ ਚੀਜ਼ਾਂ ਹੋ ਜਾਂਦੀਆਂ ਨੇ।
ਜੀ।
ਆਪਾਂ ਵੀ ਕੰਮ ਨਹੀਂ ਆਉਣਾ, ਕੰਮ ਸਾਡੀ ਜ਼ਿੰਦਗੀ ਦੇ ਇਸ ਟਾਈਮ ਨਹੀਂ ਆਉਣਾ, ਜਾਂ ਤਾਂ ਇਹਨੂੰ ਜੀ ਲਓ ਜਾਂ ਇਹਨੂੰ ਬਰਬਾਦ ਕਰ ਲਓ, ਫਿਰ ਉਹਨੂੰ ਜੀਣ 'ਤੇ ਆ ਜਾਂਦੇ ਹਾਂ ਆਪਾਂ।
ਵੀ ਕਰ ਲੈਂਦੇ। ਹੂੰ। ਹੂੰ। ਜੀ।
ਪਰ ਜਿਹੜੇ ਹੁਣ ਅੱਜ ਕੱਲ੍ਹ ਲੋਕ ਫੋਲੋਅਰਸ ਵਧਾ ਰਹੇ ਨੇ, ਰੀਲਾਂ ਬਣਾ ਰਹੇ ਨੇ ਅਤੇ ਵੀਡੀਓ ਸ਼ੂਟ ਕਰ ਰਹੇ ਨੇ, ਖੁਦ ਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਉਹ ਹੁਣ ਪੱਤਰਕਾਰਿਤਾ ਦੇ ਵਿੱਚ ਵੀ ਆ ਗਏ।
ਹੂੰ। ਹੂੰ। ਜੀ।
ਅਸਲ ਪੱਤਰਕਾਰ ਸੀ ਜਿਹੜੇ, ਜਿਨ੍ਹਾਂ ਦੇ ਕੋਲ ਨੌਲੇਜ ਸੀ, ਭਾਵੇਂ ਸ਼ਕਲ ਸੀ ਚਾਹੇ ਨਹੀਂ, ਭਾਵੇਂ ਉਹਨਾਂ ਦੇ ਕੋਲ ਫੋਲੋਅਰਸ ਹੈਗੇ ਸੀ ਚਾਹੇ ਨਹੀਂ, ਪਰ ਉਹਨਾਂ ਦੇ ਕੋਲ ਨੌਲੇਜ ਸੀਗੀ।
ਬਿਲਕੁਲ। ਹੂੰ। ਜੀ। ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਜਿੱਥੇ ਬਹੁਤ ਸਾਰੀਆਂ ਇੰਟਰਵਿਊਜ਼ ਦੇਖਣ ਨੂੰ ਮਿਲਦੀਆਂ ਨੇ, ਉੱਥੇ ਅੱਜ ਕੱਲ੍ਹ podcast ਵੀ ਸੁਣਨ ਨੂੰ ਮਿਲ ਰਹੇ ਨੇ। Podcast ਦੇ ਵਿੱਚ ਬਹੁਤ ਤਰੀਕੇ ਦਾ ਕੰਟੈਂਟ ਜਿਹੜਾ ਸਾਨੂੰ ਪੇਸ਼ ਕੀਤਾ ਜਾ ਰਿਹਾ ਅਤੇ ਉਹ ਕੰਟੈਂਟ ਕਿਹਨਾਂ ਦੇ ਵੱਲੋਂ ਪੇਸ਼ ਕੀਤਾ ਜਾ ਰਿਹਾ, ਸਵਾਲ ਇਹ ਵੀ ਉੱਠਦਾ ਆ। ਪਰ ਅੱਜ ਕੱਲ੍ਹ ਜਿਵੇਂ ਸੋਸ਼ਲ ਮੀਡੀਆ 'ਤੇ ਬਹੁਤ ਸਾਰੇ ਲੋਕ ਵਲੋਗ ਬਣਾ ਰਹੇ ਨੇ, ਰੀਲਾਂ ਬਣਾ ਰਹੇ ਨੇ, ਰੀਲਾਂ ਉਹ ਕਿਸੇ ਤਰੀਕੇ ਦੀਆਂ ਹੋ ਸਕਦੀਆਂ ਨੇ, ਚਾਹੇ ਉਹਨਾਂ ਨੇ ਡਾਂਸ ਤੇ ਵੀਡੀਓ ਬਣਾਈ ਹੋਵੇ ਜਾਂ ਕੁਝ ਵੀ ਹੋ ਸਕਦਾ। ਪਰ ਦੂਸਰੇ ਪਾਸੇ ਉਹੀ ਦੂਜੇ ਲੋਕਾਂ ਦੀ ਇੰਟਰਵਿਊ ਲੈ ਰਹੇ ਨੇ। ਇੰਟਰਵਿਊ ਦਾ ਭਾਵ ਕਿ ਉਹ ਕਿਸ ਤਰੀਕੇ ਦੇ ਨਾਲ Podcast ਕਰ ਰਹੇ ਨੇ, ਉਹਨਾਂ ਦੀ ਜ਼ਿੰਦਗੀ ਦੀਆਂ ਕਹਾਣੀਆਂ ਨੂੰ ਸੁਣਿਆ ਜਾ ਰਿਹਾ। ਪਰ ਇੱਕ ਤਰੀਕੇ ਦੇ ਨਾਲ ਪੱਤਰਕਾਰੀ ਦੇ ਖੇਤਰ ਦੇ ਵਿੱਚ ਇਸ ਦਾ ਅਸਰ ਪੈਂਦਾ ਹੋਇਆ ਜ਼ਰੂਰ ਦਿਖਾਈ ਦੇ ਰਿਹਾ, ਕਿਉਂਕਿ ਜੋ ਐਕਚੁਅਲ ਦੇ ਵਿੱਚ ਪੱਤਰਕਾਰ ਨੇ ਜਾਂ ਫਿਰ ਕਿ ਆਪਣੀ ਜਿਹੜੀ ਹੈ ਸਮਾਜ ਦੇ ਵਿੱਚ ਕਿਸ ਤਰੀਕੇ ਦੇ ਨਾਲ ਦਿੱਖ ਉਸ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਕਰਦੇ ਨੇ ਪੱਤਰਕਾਰ, ਇਹ ਆ ਕਿ ਉਹ ਸਮਾਜ ਦੇ ਵਿੱਚ ਆਲੇ ਦੁਆਲੇ ਦੇ ਮਾਹੌਲ ਨੂੰ ਜਿਹੜਾ ਇੱਕ ਸ਼ੀਸ਼ੇ ਦੀ ਤਰ੍ਹਾਂ ਪੇਸ਼ ਕਰ ਰਿਹਾ, ਪਰ ਜਦੋਂ ਉਹਨਾਂ ਦਾ ਕੰਮ ਕੋਈ ਹੋਰ ਕਰ ਰਿਹਾ, ਪਰ ਜ਼ਰੂਰ ਫਰਕ ਤਾਂ ਪੈਂਦਾ ਹੀ ਹੈ। ਸੋ ਇਸ ਵਿਸ਼ੇ 'ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਹਰ ਵਾਰ ਦੀ ਤਰ੍ਹਾਂ ਗੁਰਸ਼ਰਨ ਮੌਜੂਦ ਆ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਗੁਰਸ਼ਰਨ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ। ਬਸ ਠੀਕ ਹੈ।
ਤੁਸੀਂ ਨਹੀਂ ਗਏ ਕਿਸੇ ਦੇ Podcast 'ਚ?
ਨਹੀਂ, Podcast ਦੇ ਵਿੱਚ ਤਾਂ ਨਹੀਂ ਗਏ, ਪਰ Podcast ਅੱਜ ਕੱਲ੍ਹ ਸੁਣ ਜ਼ਰੂਰ ਰਹੇ ਹਾਂ। ਉਹ ਵੀ ਹਰੇਕ ਬੰਦੇ ਦਾ, ਹਰੇਕ ਬੱਚੇ ਦਾ, ਹਰੇਕ ਔਰਤ ਦਾ, ਹਰੇਕ ਮਰਦ ਦਾ, ਨੌਜਵਾਨ ਦਾ।
ਹੂੰ ਜੀ।
ਔਰ ਪੋਡਕਾਸਟਾਂ ਦੀ ਤਾਂ ਇੰਨੀ ਝੜੀ ਲੱਗੀ ਹੋਈ ਹੈ ਕਿ ਤੁਸੀਂ ਕਿਸੇ ਦਾ ਵੀ ਪੇਜ ਜਾਂ ਫਿਰ YouTube, Facebook ਖੋਲ੍ਹ ਕੇ ਦੇਖ ਲਓ, ਕੋਈ ਨਾ ਕੋਈ ਬੰਦਾ ਤੁਹਾਨੂੰ ਉੱਥੇ Podcast ਕਰਦਾ ਹੋਇਆ ਤੇ ਕੋਈ ਨਾ ਕੋਈ ਉੱਥੇ Podcast ਦੇ ਵਿੱਚ ਆਇਆ ਹੋਇਆ ਐਜ਼ ਅ ਗੈਸਟ ਦਿਖਾਈ ਦੇ ਜੂਗਾ।
ਹੂੰ ਹੂੰ ਜੀ।
ਜਦੋਂ ਕਿ ਉਹੀ ਬੰਦੇ ਸਾਡੇ ਆਸੇ-ਪਾਸੇ ਵਿਚਰ ਰਹੇ ਹੁੰਦੇ ਨੇ, ਅਸੀਂ ਉਹਨਾਂ ਨਾਲ ਗੱਲ ਵੀ ਨਹੀਂ ਕਰਦੇ ਹੁੰਦੇ, ਪਰ ਪੋਡਕਾਸਟਾਂ ਦੇ ਵਿੱਚ ਅਸੀਂ ਉਹਨਾਂ ਨੂੰ ਸੁਣ ਰਹੇ ਹੁੰਦੇ ਹਾਂ।
ਹੂੰ ਜੀ। ਹੂੰ ਗੁਰਸ਼ਰਨ, ਆਪਾਂ ਇੱਥੇ Podcast ਦੀ ਗੱਲ ਕੀਤੀ ਹੈ, ਪਰ ਅੱਜ ਕੱਲ੍ਹ Podcast ਜਿਹੜੇ ਇਸ ਤਰੀਕੇ ਦੇ ਨਾਲ ਬਣਾਏ ਜਾ ਰਹੇ ਨੇ, ਪੇਸ਼ ਕੀਤੇ ਜਾ ਰਹੇ ਨੇ ਕਿ ਕਿਤੇ ਨਾ ਕਿਤੇ ਉਹ ਟਰੈਂਡ ਸੈੱਟ ਵੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ। ਮੈਨੂੰ ਲੱਗਦਾ ਜੀ ਆਪਾਂ ਇੱਥੇ ਦੂਜੇ ਵੱਡੇ ਮਾਈਕ ਰੱਖ ਲਈਏ ਤੇ ਆਪਾਂ ਵੀ Podcast ਹੀ ਹੋ ਸਕਦਾ ਹੈ ਨਾ, ਆਪਣਾ Podcast ਹੀ ਬਣ ਜਾਣਾ ਆ।
Podcast ਕਰ ਰਹੇ। ਹੂੰ
ਪਰ ਆਪਾਂ ਇਸ ਵਿਸ਼ੇ 'ਤੇ ਅੱਜ ਇਸ ਲਈ ਗੱਲ ਕਰ ਰਹੇ ਹਾਂ ਕਿਉਂਕਿ ਜਿਹੜੇ ਰੀਲਾਂ 'ਤੇ ਡਾਂਸ ਕਰ ਰਹੇ ਨੇ ਜਾਂ ਫਿਰ ਰੀਲਾਂ 'ਤੇ ਕੁਛ ਇੱਦਾਂ ਦਾ ਕੰਟੈਂਟ ਪੇਸ਼ ਕਰ ਰਹੇ ਨੇ ਜਾਂ ਫਿਰ ਉਹ ਪ੍ਰਮੋਸ਼ਨ ਕਰ ਰਹੇ ਨੇ ਕਿਸੇ ਦੀ ਨਾ, ਇੱਦਾਂ ਦੇ ਲੋਕ ਨੇ, ਉਹ ਦੂਜੇ ਦੇ ਇੰਟਰਵਿਊਜ਼ ਲੈ ਰਹੇ ਨੇ, ਤਾਂ ਤੁਹਾਨੂੰ ਕੀ ਲੱਗਦਾ ਕਿ ਇਸ ਦੇ ਨਾਲ ਜੋ ਪੱਤਰਕਾਰ ਹੈ ਜਾਂ ਫਿਰ ਪੱਤਰਕਾਰਤਾ ਹੈ ਉਸ 'ਤੇ ਅਸਰ ਪੈ ਰਿਹਾ, ਕੰਮ 'ਤੇ ਅਸਰ ਪੈ ਰਿਹਾ, ਇਸ ਖੇਤਰ 'ਤੇ ਅਸਰ ਪੈ ਰਿਹਾ ਕਿ ਜੋ ਵਾਕਈ ਹੀ ਪੱਤਰਕਾਰੀ ਕਰ ਰਹੇ ਨੇ, ਜਿਵੇਂ ਰਿਪੋਰਟਰ ਲਗਾ ਲਓ ਜਾਂ ਫਿਰ ਹੋਰ ਸੀਨੀਅਰ ਪੱਤਰਕਾਰ ਨੇ ਨਾ, ਉਹ ਪੱਤਰਕਾਰੀ ਕਰ ਰਹੇ ਨੇ, ਉਹਨਾਂ ਦੇ ਕੰਮ 'ਤੇ ਅਸਰ ਪੈਂਦਾ ਹੈ ਜਦੋਂ ਕੋਈ ਦੂਸਰਾ ਆਮ ਲੋਕ ਜਾਂ ਫਿਰ ਇਸ ਖੇਤਰ ਦੇ ਨਾਲ ਸੰਬੰਧਿਤ ਹੀ ਨਹੀਂ ਹੈ ਨਾ, ਕਹਿਣ ਦਾ ਮਤਲਬ ਕਿ ਇਸ ਖੇਤਰ ਦੇ ਨਾਲ ਉਹ ਵਿਚਰਿਆ ਹੀ ਨਹੀਂ, ਸਿਰਫ ਰੀਲਾਂ ਬਣਾ ਰਿਹਾ ਜਾਂ ਫਿਰ ਵਲੋਗ ਬਣਾ ਰਿਹਾ, ਅਤੇ ਉਹੀ ਜਦੋਂ ਦੂਸਰੇ ਦਾ ਕੰਮ ਆਪ ਫੜੇ, ਤਾਂ ਤੁਹਾਨੂੰ ਕੀ ਲੱਗਦਾ ਇਸ 'ਤੇ ਕੀ ਕਹਿਣਾ ਚਾਹੋਗੇ?
ਹੂੰ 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 ਜਿਹੜਾ ਤੁਸੀਂ ਇਹ ਟੌਪਿਕ ਚੱਕਣ ਲੱਗੇ ਹੋ, ਇਹ ਬਹੁਤ ਹੀ ਜ਼ਿਆਦਾ ਸੰਜੀਦਗੀ ਵਾਲਾ ਵੀ ਹੈ ਤੇ ਕੁਝ ਲੋਕਾਂ ਨੂੰ ਚੁਭਣ ਵਾਲਾ ਵੀ ਹੈ।
ਜੀ ਜੀ।
ਅਗਲਾ ਕਹੂਗਾ ਕਿ ਤੁਹਾਨੂੰ ਕੀ ਫਰਕ ਪੈਂਦਾ ਜੇ ਅਸੀਂ ਹੈ ਨਾ, ਰੋਟੀ ਖਾ ਰਹੇ ਹਾਂ ਚੰਗੀ, ਤੁਹਾਡਾ ਕੀ ਜਾ ਰਿਹਾ।
ਹਾਂ। ਹੂੰ।
ਇਹਨੂੰ ਤੁਸੀਂ ਕਮਾਈ ਦਾ ਸਿਰਫ ਸਾਧਨ ਬਣਾ ਰਹੇ ਹੋ, ਇਹਦੇ ਨਾਲ ਸਾਨੂੰ ਫਰਕ ਪੈਂਦਾ।
ਜੀ। ਹੂੰ।
ਉਹਨਾਂ ਲੋਕਾਂ ਦੀ ਜ਼ਿੰਦਗੀ ਦੇ ਉੱਪਰ ਕਿੰਨਾ ਅਸਰ ਪੈਂਦਾ ਹੈ ਜਿਨ੍ਹਾਂ ਨੇ ਕਿੰਨੀਆਂ ਹੀ ਧੁੱਪਾਂ ਹੰਢਾਈਆਂ, ਤੁਰ ਤੁਰ ਕੇ ਕਿੰਨੇ ਘੰਟੇ ਉਹ ਗਏ, ਕਿਤੇ ਜਾ ਕੇ ਸ਼ੂਟ ਕਰਕੇ ਲੈ ਕੇ ਆਏ।
ਹੂੰ। ਜੀ। ਹੂੰ।
ਅਸਲ ਪੱਤਰਕਾਰਿਤਾ ਤਾਂ ਉਹ ਸੀ ਕਿ ਤੁਸੀਂ ਕਿਸੇ ਗੱਲ ਦੀ ਜੜ੍ਹ ਤੱਕ ਜਾਓ, ਉਹਨੂੰ ਖੋਜੋ।
ਜੀ। ਹੂੰ।
ਅੱਜ ਕੱਲ੍ਹ ਤਾਂ ਉੱਤੋਂ ਉੱਤੋਂ ਗੱਲਾਂ ਕੀਤੀਆਂ ਜਾਂਦੀਆਂ ਨੇ।
ਬਿਲਕੁਲ।
ਔਰ ਜਿਹੜਾ Podcast ਕਰਨ ਵਾਲਾ ਹੈ, ਕਈ ਵਾਰੀ ਤਾਂ ਉਹ ਵੀ ਇਹੋ ਜਿਹਾ ਹੀ ਹੁੰਦਾ ਹੈ ਕਿ ਉਹਨਾਂ ਨੂੰ ਨਾ ਤਾਂ ਕਿਸੇ ਹਿਸਟਰੀ ਦਾ ਪਤਾ ਹੈ, ਨਾ ਹੀ ਉਹਦੇ ਕਿਸੇ ਪਿਛੋਕੜ ਦਾ ਪਤਾ ਹੈ।
ਹੂੰ। ਹੂੰ। ਜੀ।
ਹੁਣ ਤੁਸੀਂ ਇੱਕ ਵਜਨਦਾਰ ਜਾਂ ਫਿਰ ਵਧੀਆ ਬੰਦਾ ਜਿਹੜਾ ਜਿਹਦਾ ਪਿਛੋਕੜ ਬੜਾ ਤਗੜਾ ਰਿਹਾ, ਉਵੇਂ ਵਜਨਦਾਰ, ਉਹਦੇ ਸਾਹਮਣੇ ਤੁਸੀਂ ਕਿਸੇ ਇਹੋ ਜਿਹੇ ਬੰਦੇ ਨੂੰ ਲਿਆ ਕੇ ਖੜਾ ਕਰ ਦੋ ਜਿਹਨੇ ਆਪਣਾ ਸਿਰਫ ਇੱਕ ਚਿਹਰਾ ਬਣਾਇਆ, ਜਿਹਨੇ ਫੇਮ ਖੱਟਿਆ, ਫੋਲੋਅਰਸ ਵਧਾਏ, ਤੇ ਫਿਰ ਉਹ ਪੱਤਰਕਾਰਿਤਾ ਦੇ ਖੇਤਰ ਦੇ ਵਿੱਚ ਐਜ਼ ਆ ਜਰਨਲਿਸਟ ਤੁਸੀਂ ਉਹਨੂੰ ਸਾਹਮਣੇ ਪੇਸ਼ ਕਰ ਦਿੰਦੇ ਹੋ।
ਹੂੰ। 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 ਜੀ। ਹੂੰ। ਹੂੰ।
ਜਦੋਂ ਕਿ ਜਰਨਲਿਸਟ ਬਣਨ ਦੇ ਲਈ ਤੁਹਾਡੇ ਕੋਲ ਕੋਈ ਡਿਗਰੀ ਹੋਣੀ ਚਾਹੀਦੀ ਸੀ, ਤੁਸੀਂ ਕੁਝ ਪੜ੍ਹੇ ਲਿਖੇ ਹੋਣੇ ਚਾਹੀਦੇ ਸੀਗੇ ਉਸ ਖਿੱਤੇ ਦੇ ਨਾਲ ਸੰਬੰਧਿਤ, ਤੁਹਾਨੂੰ ਉਸ ਦੇ ਬਾਰੇ ਨੌਲੇਜ ਹੋਣੀ ਚਾਹੀਦੀ ਸੀਗੀ, ਫਿਰ ਤੁਸੀਂ ਉੱਥੇ ਬੈਠ ਕੇ ਉਹ ਸਾਰੀਆਂ ਗੱਲਾਂ ਕਰ ਸਕਦੇ ਹੋ।
ਬਿਲਕੁਲ। ਹੂੰ। ਹੂੰ। ਜੀ। ਹੂੰ।
ਪਰ ਅੱਜ ਕੱਲ੍ਹ ਕੀ ਕੀਤਾ ਜਾਂਦਾ ਹੈ, ਦੇਖਿਆ ਜਾਂਦਾ ਕਿ ਇਸ ਬੰਦੇ ਦੇ ਫੇਸਬੁੱਕ 'ਤੇ ਵੀ ਹੈਗੇ ਫੋਲੋਅਰਸ।
ਹੂੰ।
ਆਪਾਂ ਖੁਦ ਇੰਟਰਵਿਊ ਜਾਂਦੇ ਹਾਂ, ਆਪਣਾ ਫੇਸਬੁੱਕ ਪੁੱਛਿਆ ਜਾਂਦਾ, ਤੁਹਾਡਾ ਫੇਸਬੁੱਕ ID ਕੀ ਹੈ, ਤਾਂ ਕਿ ਉਹ ਸਕਰੋਲਿੰਗ ਕਰਕੇ ਦੇਖ ਸਕਣ ਉਹਦੇ ਵਿੱਚ ਅਸੀਂ ਕੀ ਕੁਝ ਪਾ ਰਹੇ ਹਾਂ, ਸਾਨੂੰ ਇਹਨਾਂ ਕਿੰਨੇ ਲੋਕ ਜੁੜੇ ਹੋਏ ਨੇ।
ਜੀ। ਹੂੰ। ਬਿਲਕੁਲ। ਹੂੰ।
ਅਤੇ ਬਾਅਦ ਦੇ ਵਿੱਚ ਉਹ ਕਹਿੰਦੇ ਨੇ ਸਾਡੀਆਂ ਖਬਰਾਂ ਆਪਣੇ ਪੇਜ 'ਤੇ ਤੁਸੀਂ ਸ਼ੇਅਰ ਵੀ ਕਰੋ, ਇਹ ਕਿਹਾ ਜਾਂਦਾ।
ਜੀ।
ਤਾਂ ਜਿਹਦੇ ਕੋਲ ਹੁਣ ਫੋਲੋਅਰਸ ਨੇ, ਉਹਦੇ ਕੋਲ ਸਭ ਕੁਝ ਹੈ।
ਹੂੰ।
ਇੰਨੀ ਹੋੜ ਲੱਗੀ ਹੋਈ ਹੈ ਲੋਕਾਂ ਦੇ ਵਿੱਚ ਕਿ ਸਾਰਾ ਦਿਨ ਸਕਰੋਲਿੰਗ ਕਰਕੇ ਜਿਨ੍ਹਾਂ ਦੇ ਖੁਦ ਦੇ YouTube ਜਾਂ ਫੇਸਬੁੱਕ ਪੇਜ ਨੇ, ਉਹ ਇੰਨੇ ਕਮਲੇ ਹੋ ਜਾਂਦੇ ਨੇ ਕਿ ਸਕਰੋਲਿੰਗ ਕਰ ਕਰਕੇ ਸਾਡੇ ਇੰਨੇ ਸਬਸਕ੍ਰਾਈਬਰ ਹੋ ਗਏ, ਇੰਨੇ ਵਿਊਜ਼ ਹੋ ਗਏ, ਇੰਨਾ ਡਾਊਨ ਚਲਾ ਗਿਆ, ਇੰਨਾ ਅਪ ਚਲਾ ਗਿਆ।
ਜੀ। ਹੂੰ। ਹੂੰ।
ਇਹ ਚੀਜ਼ਾਂ ਹੋ ਜਾਂਦੀਆਂ ਨੇ, ਆਪਾਂ ਵੀ ਕਰ ਲੈਂਦੇ ਹਾਂ ਕਦੇ, ਪਰ ਇਹ ਜ਼ਰੂਰ ਹੈ ਕਿ ਅਸੀਂ ਨਾ ਕਿਤੇ ਨਾ ਕਿਤੇ ਜਾ ਕੇ ਰੁਕ ਜਾਂਦੇ ਹਾਂ ਕਿ ਯਾਰ ਇਹ ਚੀਜ਼ਾਂ ਨੇ ਕੰਮ ਨਹੀਂ ਆਉਣਾ, ਕੰਮ ਸਾਡੀ ਜ਼ਿੰਦਗੀ ਦੇ ਇਸ ਟਾਈਮ ਨੇ ਆਉਣਾ, ਜਾਂ ਤਾਂ ਇਹਨੂੰ ਜੀ ਲਓ ਜਾਂ ਇਹਨੂੰ ਬਰਬਾਦ ਕਰ ਲਓ, ਫਿਰ ਉਹਨੂੰ ਜੀਣ 'ਤੇ ਆ ਜਾਂਦੇ ਹਾਂ ਆਪਾਂ।
ਜੀ। ਹੂੰ। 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 ਜੀ।
ਪਰ ਜਿਹੜੇ ਹੁਣ ਅੱਜ ਕੱਲ੍ਹ ਲੋਕ ਫੋਲੋਅਰਸ ਵਧਾ ਰਹੇ ਨੇ, ਰੀਲਾਂ ਬਣਾ ਰਹੇ ਨੇ ਅਤੇ ਵੀਡੀਓ ਸ਼ੂਟ ਕਰ ਰਹੇ ਨੇ, ਖੁਦ ਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਉਹ ਹੁਣ ਪੱਤਰਕਾਰਿਤਾ ਦੇ ਵਿੱਚ ਵੀ ਆ ਗਏ।
ਹੂੰ। ਹੂੰ। ਜੀ।
ਅਸਲ ਪੱਤਰਕਾਰ ਸੀ ਜਿਹੜੇ, ਜਿਨ੍ਹਾਂ ਦੇ ਕੋਲ ਨੌਲੇਜ ਸੀ, ਭਾਵੇਂ ਸ਼ਕਲ ਸੀ ਚਾਹੇ ਨਹੀਂ, ਭਾਵੇਂ ਉਹਨਾਂ ਦੇ ਕੋਲ ਫੋਲੋਅਰਸ ਹੈਗੇ ਸੀ ਚਾਹੇ ਨਹੀਂ, ਪਰ ਉਹਨਾਂ ਦੇ ਕੋਲ ਨੌਲੇਜ ਸੀਗੀ, ਉਹਨਾਂ ਨੇ ਕਿਤਾਬਾਂ ਪੜ੍ਹੀਆਂ ਸੀ, ਉਹਨਾਂ ਦੇ ਕੋਲ ਸ਼ਬਦ ਸੀਗੇ।
ਬਿਲਕੁਲ। ਹੂੰ। ਜੀ। ਹੂੰ।
ਅੱਜ ਸਭ ਕੁਝ ਗੁੰਮ ਗਿਆ।
ਬਿਲਕੁਲ।
ਅਸੀਂ ਜਦੋਂ ਖੁਦ Podcast ਕਰਨ ਬੈਠਦੇ ਹਾਂ, ਸੁਣਨ ਬੈਠਦੇ ਹਾਂ, ਸਾਡੇ ਮੂੰਹ ਦੇ ਵਿੱਚੋਂ ਹੀ ਕਿੰਨੇ ਇੰਗਲਿਸ਼ ਦੇ ਸ਼ਬਦ ਆ ਜਾਂਦੇ ਨੇ।
ਜੀ।
ਸਾਡੇ ਕੋਲ ਕੋਈ ਉਹ ਢੁਕਵਾਂ ਸ਼ਬਦ ਨਹੀਂ ਹੁੰਦਾ ਹੈਗਾ ਜਿਹਦੇ ਨਾਲ ਅਸੀਂ ਕਿਸੇ ਗੱਲ ਨੂੰ ਬਿਆਨ ਕਰ ਸਕੀਏ।
ਹੂੰ।
ਕਿਉਂ? ਕਿਉਂਕਿ ਅਸੀਂ ਸੁਣ ਹੀ ਨਹੀਂ ਰਹੇ। ਅਸੀਂ ਸੁਣ ਹੀ ਉਹਨਾਂ ਨੂੰ ਰਹੇ ਹਾਂ ਜਿਨ੍ਹਾਂ ਨੇ ਕਿ ਸਿਰਫ ਡਾਂਸ ਗਾਣੇ ਕਰਕੇ ਫੇਮਸ ਹੋ ਗਏ ਨੇ ਅਤੇ ਬਾਅਦ ਦੇ ਵਿੱਚ ਉਹ ਆ ਕੇ Podcast ਇੰਟਰਵਿਊ ਕਰ ਰਹੇ ਨੇ ਕਿਸੇ ਦੀ।
ਜੀ। ਹੂੰ। ਬਿਲਕੁਲ।
ਹੁਣ ਮੇਨ ਮਾਇਨੇ ਉਹ ਬੰਦਾ ਰੱਖਦਾ ਜਿਹੜਾ ਇੰਟਰਵਿਊ ਕਰ ਰਿਹਾ, ਜਿਹਦੀ ਇੰਟਰਵਿਊ ਕੀਤੀ ਜਾ ਰਹੀ ਹੈ।
ਜੀ।
ਹੁਣ ਉਹ ਤਾਂ ਕਿਸੇ ਦੀ ਵੀ ਆਪਾਂ ਕਰ ਸਕਦੇ ਹਾਂ, ਠੀਕ ਹੈ, ਪਰ ਜਿਹੜਾ ਬੰਦਾ ਇੰਟਰਵਿਊ ਕਰ ਰਿਹਾ ਉਹ ਜ਼ਿਆਦਾ ਮੇਨ ਹੁੰਦਾ, ਉਹ ਜ਼ਿਆਦਾ ਅਹਿਮੀਅਤ ਰੱਖਦਾ।
ਹੂੰ। ਜੀ। ਹੂੰ। ਹੂੰ।
ਅਤੇ ਉਹ ਜਰਨਲਿਸਟ ਸੀ ਜਿਹੜਾ, ਜਿਵੇਂ ਤੁਸੀਂ ਕਿਹਾ ਕਿ ਉਹ ਪਿੱਛੇ ਧੱਕਿਆ ਗਿਆ, ਉਹਨੂੰ ਕੱਢ ਦਿੱਤਾ ਜਾਂਦਾ।
ਬਿਲਕੁਲ। ਹੂੰ। ਜੀ।
ਅੱਜ ਕੱਲ੍ਹ ਤੁਸੀਂ ਜਾ ਕੇ ਦੇਖੋ ਚੈਨਲਾਂ ਦੇ ਵਿੱਚ ਤਜਰਬੇਕਾਰ ਪੱਤਰਕਾਰ ਖੂੰਜੇ ਲਾਏ ਬੈਠੇ ਨੇ ਉਹਨਾਂ ਨੇ, ਠੀਕ ਹੈ।
ਜੀ ਹੂੰ
ਉਹਨਾਂ ਦਾ ਕੰਮ ਕੀ ਹੈ? ਤੁਸੀਂ ਜੀ ਸਕ੍ਰਿਪਟਾਂ ਲਿਖ ਕੇ ਦੇਣੀਆਂ ਨੇ ਜੀ।
ਬਿਲਕੁਲ
ਬੋਲੇਗਾ ਕੌਣ? ਜਿਹਦੀ ਸ਼ਕਲ ਇਹੋ ਜਿਹੀ ਹੈ।
ਜੀ, ਜਿਹਦਾ ਫੇਮ ਹੈ ਜੀ।
ਬੋਲੇਗਾ ਕੌਣ? ਜਿਹਨੂੰ ਫੇਮ ਮਿਲਿਆ ਹੋਇਆ।
ਹੂੰ।
ਉਹ ਮੁੰਡੇ ਕੁੜੀਆਂ ਨੂੰ ਚੱਕ ਕੇ ਉਹਨੇ ਸਕ੍ਰਿਪਟ ਥਮਾ ਦਿੱਤੀ ਜਾਂਦੀ ਹੈ, ਲੋਕਾਂ ਨੂੰ ਲੱਗਦਾ ਕਿ ਵਾਹ ਵਾਹ, ਇਹਨੇ ਤਾਂ ਬੜੇ ਵਧੀਆ ਵਿਚਾਰ ਨੇ।
ਬੜੀ ਜੀ।
ਹੁਣ ਜਿਹੜਾ ਅਸਲ ਬੰਦਾ ਸੀਗਾ ਉਹਦੇ ਪਿੱਛੇ, ਉਹਨੂੰ ਕਦੇ ਓਨਾ ਤਵੱਜੋ ਦਿੱਤਾ ਹੀ ਨਹੀਂ ਜਾਂਦਾ ਤੇ ਹੌਲੀ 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 ਕਰਕੇ ਖਤਮ ਹੋ ਜਾਂਦੇ ਨੇ।
ਹੂੰ। ਬਿਲਕੁਲ।
ਸਾਡੇ ਖੁਦ ਦੇ ਇੱਕ ਸਰ ਸੀ, ਇੰਨਾ ਵਧੀਆ ਲਿਖਦੇ ਸੀ ਉਹ, ਗੱਲ ਨੂੰ ਕਰਨ ਦਾ, ਜੋੜਨ ਦਾ, ਰਾਜਨੀਤੀ ਦੀਆਂ ਛੋਟੀਆਂ ਛੋਟੀਆਂ ਇੰਨੀਆਂ ਬਰੀਕੀ ਗੱਲਾਂ ਉਹਨਾਂ ਨੂੰ ਪਤਾ ਸੀ, ਇੰਨਾ ਕਾਫੀ ਲੰਬਾ ਸਫ਼ਰ ਸੀ ਉਹਨਾਂ ਦਾ।
ਹੂੰ
ਉਹ ਖੇਤੀਬਾੜੀ ਤੇ ਲੱਗ ਗਏ, ਛੱਡਤਾ ਉਹਨਾਂ ਨੇ ਸਭ ਕੁਝ, ਕਿਉਂਕਿ ਚੈਨਲ ਦੇ ਵਿੱਚ ਉਹਨਾਂ ਨੂੰ ਉਹ ਜਿਹੜਾ ਮਿਲਣੀ ਚਾਹੀਦਾ ਸੀ ਰੁਤਬਾ, ਉਹ ਨਹੀਂ ਮਿਲ ਰਿਹਾ ਸੀ, ਇੰਨੀ ਅਹਿਮੀਅਤ ਹੀ ਨਹੀਂ ਦਿੱਤੀ ਜਾ ਰਹੀ ਸੀ।
ਹੂੰ। ਜੀ। ਰੁਤਬਾ ਹੀ ਨਹੀਂ ਮਿਲਿਆ। ਹੂੰ ਹੂੰ।
ਸਗੋਂ ਉਹਨਾਂ ਦੇ ਖਿੱਤੇ ਦਾ ਮਜ਼ਾਕ ਉੜਦਾ ਉਹਨਾਂ ਨੂੰ ਦਿਖਾਈ ਦੇ ਰਿਹਾ ਸੀਗਾ ਕਿ ਜਿਹੜੀ ਅਸਲ ਗੱਲ ਆ ਉਹ ਤਾਂ ਹੋ ਹੀ ਨਹੀਂ ਨਾ ਰਹੀ।
ਜੀ। ਬਿਲਕੁਲ।
ਉਹਨਾਂ ਨੇ ਖੇਤੀਬਾੜੀ ਅਪਣਾ ਲਈ। ਇੱਕ ਪਾਸੇ ਮੈਨੂੰ ਚੰਗਾ ਲੱਗਿਆ ਕਿ ਚਲੋ ਉਹ ਆਪਣੀ ਜ਼ਿੰਦਗੀ ਵਧੀਆ ਬਸਰ ਕਰ, ਇੱਕ ਪਾਸੇ ਧੱਕਾ ਜਿਹਾ ਵੀ ਲੱਗਿਆ ਕਿ ਇਹੋ ਜਿਹੇ ਬੰਦਿਆਂ ਦੀ ਤਾਂ ਲੋੜ ਸੀ, ਹਨਾ, ਜੇ ਇਹ ਚਲੇ ਗਏ।
ਜੀ, ਕਿਉਂਕਿ ਅੱਜ ਕੱਲ੍ਹ ਜਿਸ ਤਰੀਕੇ ਦੇ ਨਾਲ ਪੇਸ਼ ਕੀਤਾ ਜਾ ਰਿਹਾ ਸੋਸ਼ਲ ਮੀਡੀਆ 'ਤੇ ਦੇਖ ਲਓ, ਜੇ ਆਪਾਂ ਹੁਣ ਗੁਰਸ਼ਰਨ ਤੁਸੀਂ ਗੱਲ ਕੀਤੀ ਕਿ ਉਹ ਐਕਚੁਅਲ ਦੇ ਵਿੱਚ ਰਿਪੋਰਟਰ ਨੇ, ਪੱਤਰਕਾਰ ਨੇ, ਹੈ ਨਾ, ਪੱਤਰਕਾਰੀ ਦੀ ਸਮਝ ਰੱਖਦੇ ਨੇ, ਰਾਜਨੀਤੀ ਦੀ ਸਮਝ ਰੱਖਦੇ ਨੇ, ਉਹਨਾਂ ਨੂੰ ਪਿੱਛੇ ਧਕੇਲਿਆ ਜਾ ਰਿਹਾ, ਜਦਕਿ ਜੋ ਸੋਸ਼ਲ ਮੀਡੀਆ 'ਤੇ ਹੋਰ ਤਰੀਕੇ ਦੇ ਨਾਲ ਆਪਣੇ ਆਪ ਨੂੰ ਫੇਮ ਲੈ ਕੇ ਅੱਗੇ ਆ ਰਿਹਾ, ਕੰਟਰੋਵਰਸੀ ਕ੍ਰੀਏਟ ਕਰ ਰਹੇ ਨੇ, ਨਾ, ਉਹ ਅੱਗੇ ਆ ਰਹੇ ਨੇ, ਉਹਨਾਂ ਨੂੰ ਉਹਨਾਂ ਦੇ ਚਿਹਰੇ ਦਿਖਾਏ ਜਾ ਰਹੇ ਨੇ।
ਹੂੰ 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 ਕਰ ਕਰਕੇ ਹੂੰ ਹੂੰ
ਸੋ ਐਜ਼ ਅ ਪੱਤਰਕਾਰ, ਸੋ ਕਿਤੇ ਨਾ ਕਿਤੇ ਜਿਹੜੀ ਪੱਤਰਕਾਰੀ ਹੈ ਉਸ ਖੇਤਰ 'ਤੇ ਕਿੰਨਾ ਵੱਡਾ ਅਸਰ ਪੈ ਰਿਹਾ ਹੈ।
ਇੱਕ ਢਾਹ ਲੱਗ ਰਹੀ ਹੈ ਤੇ ਇੱਕ ਬਦਨਾਮੀ ਵੀ ਹੋ ਰਹੀ ਹੈ।
ਜੀ।
ਜੇ ਹੁਣ ਆਪਾਂ ਕਹੀਏ ਕਿ ਜਿਹੜਾ ਬੰਦਾ ਡਾਂਸ ਡੂੰਸ ਕਰਕੇ, ਕੋਈ ਕੁੜੀ ਮੁੰਡੇ ਵਾਲੀ ਵੀਡੀਓ ਵਾਇਰਲ ਕਰਕੇ, ਉਸ ਤੋਂ ਬਾਅਦ ਐਜ਼ ਅ ਜਰਨਲਿਸਟ ਤੁਸੀਂ ਦਿਖਾ ਰਹੇ ਹੋ, ਬਾਅਦ ਦੇ ਵਿੱਚ ਕਹਿ ਦਿੰਦੇ ਹੋ ਨਹੀਂ ਜੀ ਅਸੀਂ ਤਾਂ ਸਿਰਫ ਇਹਨੂੰ ਸਾਹਮਣੇ ਲੈ ਕੇ ਆਂਦਾ।
ਹੂੰ ਹੂੰ ਹੂੰ।
ਤੁਸੀਂ ਉਹਨੂੰ ਸਿਰਫ ਸਾਹਮਣੇ ਲੈ ਕੇ ਨਹੀਂ ਆਂਦਾ।
ਜੀ।
ਦੇਖਣ ਵਾਲੇ ਨੂੰ ਇਹ ਹੁੰਦਾ ਹੈ ਕਿ ਜਿਹੜਾ ਬੰਦਾ ਇਸ ਲੈਵਲ ਤੱਕ ਪਹੁੰਚੇ, ਉਹਦਾ ਪਿੱਛੇ ਕੁਝ ਹੋਣਾ, ਇਹੋ ਜਿਹਾ ਪੜ੍ਹਾਈ ਲਿਖਾਈ ਦਾ ਹੋਣਾ।
ਹੂੰ। ਬਿਲਕੁਲ।
ਪਰ ਜਦੋਂ ਇੰਟਰਵਿਊ ਇਹੋ ਜਿਹੇ ਕਰਨ ਵਾਲੇ ਹੁੰਦੇ ਨੇ ਤਾਂ ਖੁਦ ਦਾ Podcast ਕੀਤਾ ਜਾਵੇ, ਵਿੱਚੋਂ ਕੁਝ ਨਹੀਂ ਨਿਕਲਣਾ।
ਹੂੰ
ਕੁਝ ਬੱਚੇ, ਕੁਝ ਕੁੜੀਆਂ ਮੁੰਡੇ ਨੌਜਵਾਨ ਹੈਗੇ ਨੇ ਜਿਨ੍ਹਾਂ ਦੀਆਂ ਐਕਸਪੀਰੀਅੰਸ ਇੰਨਾ ਹੋ ਚੁੱਕਿਆ ਕਿ ਉਹ ਕਰ ਸਕਦੇ ਨੇ।
ਹੂੰ।
ਉਹਨਾਂ ਦੇ ਮੂੰਹੋਂ ਕਈਆਂ ਗੱਲਾਂ ਦੇ ਵਿੱਚੋਂ ਉਹ ਸਾਦਾਪਨ, ਉਹ ਪਿਆਰ ਝਲਕਦਾ ਕਿ ਵਾਕਈ ਉਹਨਾਂ ਨੂੰ ਇਸ ਗੱਲ ਦੀ ਕਦਰ ਹੈ।
ਜੀ।
ਪਰ ਕਈ ਤਾਂ ਇੰਨੇ ਹੋਛੇਪਣੇ ਤਰੀਕੇ ਦੇ ਨਾਲ, ਇੰਨਾ ਲਹਿਜ਼ਾ ਉਹਨਾਂ ਦਾ ਮਜ਼ਾਕੀਆ ਹੁੰਦਾ ਹੈ ਨਾ ਕਿ ਸੁਣ ਕੇ ਸ਼ਰਮ ਆਉਂਦੀ ਹੈ ਕਿ ਇੰਨੇ ਬਜ਼ੁਰਗ ਬੰਦੇ ਦੇ ਨਾਲ ਇਹ ਇੱਦਾਂ ਬੋਲ ਵੀ ਕਿਵੇਂ ਸਕਦੇ ਨੇ।
ਹੂੰ। ਬਿਲਕੁਲ।
ਆਪਣੇ ਤੋਂ ਵੱਡੇ ਵੱਡੇ ਜਿਹੜੇ ਹੁੰਦੇ ਨੇ ਉਮਰ ਦੇ, ਉਹਨਾਂ ਦੀ ਉਹ ਇੰਟਰਵਿਊ ਕਰ ਰਹੇ ਹੁੰਦੇ ਨੇ, ਪਰ ਗੱਲਾਂ ਦੇ ਵਿੱਚ ਉਹਨਾਂ ਦੀ ਕੋਈ ਰਸ ਨਹੀਂ ਹੁੰਦਾ।
ਹੂੰ।
ਦਿਮਾਗ ਉਹਨਾਂ ਦੇ ਉਸ ਲੈਵਲ ਤੱਕ ਨਹੀਂ ਹੁੰਦੇ ਜਿਸ ਲੈਵਲ ਦਾ ਸਾਹਮਣੇ ਬੰਦਾ ਬੈਠਾ।
ਜੀ।
ਉਨੀ ਗਹਿਰਾਈ ਦੇ ਨਾਲ ਉਹ ਸਵਾਲ ਕਰ ਹੀ ਨਹੀਂ ਸਕਦੇ। ਪਰ ਦੂਸਰਾ ਸਵਾਲ ਉਹਨਾਂ ਪੱਤਰਕਾਰਾਂ ਨੂੰ ਵੀ ਹੈ ਜਿਹੜੇ ਕਿ ਸਾਰਾ ਕੁਝ ਜਾਣਦੇ ਹੋਏ ਵੀ ਨਹੀਂ ਕਰ ਰਹੇ।
ਜੀ, ਇਹ ਵੀ ਵੱਡਾ ਸਵਾਲ ਹੈ। ਹੂੰ
ਮੈਂ ਕੁਝ ਪੱਤਰਕਾਰ ਦੇਖੇ, ਉਹਨਾਂ ਦੇ ਕੋਲ ਇੰਨੀਆਂ ਛੋਟੀਆਂ-ਛੋਟੀਆਂ ਗੱਲਾਂ ਨੇ ਨਾ, ਉਹਨਾਂ ਕੋਲ ਇੰਨੀਆਂ ਬਰੀਕੀ ਦੇ ਨਾਲ ਉਹਨਾਂ ਨੂੰ ਚੀਜ਼ਾਂ ਪਤਾ ਨੇ, ਖੁਦ ਦੇਖੀਆਂ ਹੋਈਆਂ ਉਹਨਾਂ ਨੇ।
ਹੂੰ
86 ਹੰਡਾਈ, 84 ਹੰਡਾਈ ਜਿਹੜਾ ਟਾਈਮ ਪਿੱਛੇ ਸੀਗਾ, ਕਿਉਂਕਿ ਮੈਂ ਕੱਲ੍ਹ ਪਰਸੋਂ ਹੀ ਪੜ੍ਹ ਰਹੀ ਸੀ, 86 ਦੇ ਵਿੱਚ ਹੀ ਜਦੋਂ ਤਿੰਨ ਲਗਾਤਾਰ ਵੱਡੇ ਬੰਦੇ ਸੀ, ਫੇਮਸ ਚਿਹਰੇ ਸੀ, ਉਹਨਾਂ ਨੂੰ ਮਾਰ ਦਿੱਤਾ ਗਿਆ ਸੀ ਪੰਜਾਬ ਦੇ ਵਿੱਚ, ਤੇ 84 ਹੰਡਾਈ ਜਿਨ੍ਹਾਂ ਨੇ ਸਭ ਕੁਝ ਇਹ ਦੇਖਿਆ, ਉਹ ਵੀ ਨਹੀਂ ਇਸ ਬਾਰੇ ਗੱਲ ਕਰ ਰਹੇ।
ਹੂੰ ਹੂੰ।
ਹੂੰ।
ਉਹ ਵੀ ਉੱਪਰ ਉੱਪਰੋਂ ਗੱਲਾਂ ਕਰ ਰਹੇ ਨੇ, ਉਹ ਵੀ ਕੰਟਰੋਵਰਸ਼ੀਅਲ ਚੀਜ਼ਾਂ ਕਰ ਰਹੇ ਨੇ, ਉਹ ਵੀ ਇਹੀ ਪੁੱਛ ਰਹੇ ਨੇ, ਹਾਂਜੀ ਤੁਸੀਂ ਕੀ ਖਾਧਾ, ਤੁਸੀਂ ਕੀ ਪਾਇਆ, ਤੁਸੀਂ ਕਦੋਂ ਨਹਾਤੇ, ਤੁਸੀਂ ਕਦੋਂ ਸੁੱਤੇ।
ਕਿਉਂਕਿ ਉਹ ਵੀ ਮੈਨੂੰ ਲੱਗਦਾ ਇਹ ਇਸ ਚੀਜ਼ ਦੇ ਚੱਕਰ 'ਚ ਹੋਣਗੇ ਕਿ ਅਸੀਂ ਵੀ ਇਸ ਤਰੀਕੇ ਨਾਲ ਵਾਇਰਲ ਹੋ ਜਾਈਏ ਜਾਂ ਫਿਰ ਸਾਡਾ ਨਾਮ ਆਏ।
ਵਾਇਰਲ ਹੋ ਜਾਏ, ਕਿਉਂਕਿ ਅੱਜ ਕੱਲ੍ਹ ਕੋਈ ਮੈਨੂੰ ਇਹ ਲੱਗ ਰਿਹਾ ਕਿ ਸਿਰਫ ਪੈਸਾ ਕਮਾਉਣਾ ਚਾਹੁੰਦੇ ਨੇ, ਕਿਸੇ ਨੂੰ ਨਹੀਂ ਪਈ ਹੈਗੀ ਕਿ ਅਸੀਂ ਇਸ ਕਿੱਤੇ ਦੇ ਨਾਲ ਜੁੜੇ ਹਾਂ, ਇਹਦੇ ਵਿੱਚ ਅਸੀਂ ਸਾਫ਼ ਸੁਥਰੀ ਚੀਜ਼ ਲੈ ਕੇ ਆਉਣੀ ਹੈ ਤੇ ਇਹਨੂੰ ਅਸੀਂ ਅੱਗੇ ਲੈ ਕੇ ਜਾਣਾ।
ਹੂੰ। ਜੀ। ਹੂੰ।
ਉਹਨਾਂ ਨੂੰ ਸਿਰਫ ਇਹ ਪਈ ਹੈ ਕਿ ਅਸੀਂ ਕਿਵੇਂ ਪੈਸਾ ਕਮਾ ਲਈਏ, ਅਸੀਂ ਦੂਜੇ ਦੇ ਨਾਲੋਂ ਕਿਵੇਂ ਅੱਗੇ ਲੰਘ ਜਾਈਏ, ਅਸੀਂ ਕਿਵੇਂ ਆਪਣਾ ਬਿਜ਼ਨਸ ਵਧਾ ਲਈਏ, ਕਿ ਇਹ ਤਾਂ ਅਸੀਂ ਕਰ ਹੀ ਰਹੇ ਹਾਂ, ਚਲੋ ਉੱਥੇ ਫਲਾਣੀ ਥਾਂ 'ਤੇ ਦੁਕਾਨ ਲੈ ਲਈਏ, ਫਲਾਣੀ ਥਾਂ 'ਤੇ ਪਲਾਟ ਲੈ ਲਈਏ ਜੀ, ਅਸੀਂ ਪ੍ਰੋਪਰਟੀ ਡੀਲਿੰਗ ਦਾ ਕਰ, ਇਹੋ ਜਿਹੀਆਂ ਚੀਜ਼ਾਂ ਸੋਚ ਰਹੇ ਨੇ ਲੋਕ।
ਬਿਲਕੁਲ। ਹੂੰ। ਹੂੰ।
ਮੈਨੂੰ ਇਹ ਲੱਗ ਰਿਹਾ ਕਿ ਇਸੇ ਕਰਕੇ ਖਿੱਤਾ ਪਿੱਛੇ ਜਾ ਰਿਹਾ।
ਜੀ।
ਸਭ ਕੁਛ ਜਾਣਦੇ ਹੋਏ ਵੀ ਤੁਸੀਂ ਆਫਿਸ ਦੇ ਵਿੱਚ ਸਿਰਫ ਬੈਠ ਕੇ ਇਹ ਕਹੋ ਕਿ ਫਲਾਣੇ ਤੂੰ ਆਹ ਕਰ ਲੈ, ਫਲਾਣੇ ਤੂੰ ਇਹ, ਤੁਸੀਂ ਖੁਦ ਕਰ ਸਕਦੇ ਹੋ ਜਿਹੜੀ ਚੀਜ਼ ਉਹ ਤੁਹਾਨੂੰ ਕਰਨੀ ਚਾਹੀਦੀ ਹੈ ਜਦ ਤੱਕ ਤੁਸੀਂ ਕਰ ਸਕਦੇ ਹੋ।
ਬਿਲਕੁਲ। ਹੂੰ। ਜੀ।
ਮੰਨਿਆ ਕਿ ਤੁਹਾਡੇ ਕੋਲ ਪੂਰੀ ਟੀਮ ਹੈ, ਪਰ ਜਿਹੜੀ ਚੀਜ਼ ਤੁਸੀਂ ਬੋਲ ਸਕਦੇ ਹੋ, ਕਰ ਸਕਦੇ ਹੋ, ਜਿਹੜੀ ਚੀਜ਼ ਤੁਹਾਨੂੰ ਪਤਾ ਉਹ ਤੁਸੀਂ ਦੂਸਰੇ ਨੂੰ ਦੱਸ ਵੀ ਦੋਗੇ ਨਾ ਕਿ ਚਲੋ ਬੇਟਾ ਦੇਖੋ ਇੱਦਾਂ ਇੱਦਾਂ ਹੋਇਆ ਸੀ, ਤੁਸੀਂ ਇਹਨੂੰ ਇੰਟਰਵਿਊ ਦੇ ਤੌਰ 'ਤੇ ਕਰ ਲਓ।
ਹੂੰ। ਹੂੰ।
ਸਿਖਾਉਣ ਦੀ ਗੱਲ ਹੋਰ ਹੈ, ਪਰ ਉਹਨੂੰ ਉਸ ਥਾਂ 'ਤੇ ਬਿਠਾ ਦੇਣਾ ਜਿਹਨੇ ਕਦੇ ਇਹ ਚੀਜ਼ਾਂ ਦੇਖੀਆਂ, ਪੜ੍ਹੀਆਂ, ਸੁਣੀਆਂ ਹੀ ਨਹੀਂ, 5 ਮਿੰਟ ਦੀ ਨੌਲੇਜ ਦੇ ਕੇ 1 ਘੰਟੇ ਦਾ Podcast ਕਢਵਾਉਣਾ ਪੈਸੇ ਦੇ ਕੇ, ਇਹ ਤਾਂ ਫਿਰ ਜਲਾਲਤ ਵਾਲੀ ਗੱਲ ਹੋਈ।
ਜੀ। ਹੂੰ। ਜੀ।
ਇਸ ਕਿੱਤੇ ਦੇ ਨਾਲ ਤੁਸੀਂ ਵਫਾਦਾਰੀ ਨਹੀਂ ਕਰ ਰਹੇ।
ਬਿਲਕੁਲ। ਜਦ ਕਿ ਪੱਤਰਕਾਰੀ ਤਾਂ ਇਹ ਆ ਨਾ ਕਿ ਤੁਸੀਂ ਆਮ ਲੋਕਾਂ ਦੀ ਗੱਲ ਸੁਣ ਕੇ ਅੱਗੇ ਪਹੁੰਚਾਉਣੀ, ਲੋਕ ਹੋਰ ਆਲੇ ਦੁਆਲੇ ਲੋਕਾਂ ਨੂੰ ਉਸ ਦੇ ਪ੍ਰਤੀ ਜਾਗਰੂਕ ਕਰਨਾ ਨਾ, ਜਾਂ ਫਿਰ ਸਰਕਾਰ ਤੱਕ ਉਸ ਗੱਲ ਨੂੰ ਪਹੁੰਚਾਉਣਾ, ਇਸ ਚੀਜ਼ ਦਾ ਤਾਂ ਕੋਈ ਮਤਲਬ ਹੈ ਹੀ ਨਹੀਂ।
ਜਾਗਰੂਕ ਕਰਨਾ।
ਅੱਜ ਕੱਲ੍ਹ ਕੰਟਰੋਵਰਸੀ ਰਹਿ ਗਈ ਹੈ।
ਕਿਸੇ ਨੂੰ ਨਹੀਂ ਮਤਲਬ, ਬਿਲਕੁਲ ਸਰਕਾਰ ਨੂੰ ਤਾਂ ਕੋਈ ਸਵਾਲ ਕਰਨ ਨੂੰ ਤਿਆਰ ਨਹੀਂ, ਬਹੁਤ ਥੋੜ੍ਹੇ ਚੈਨਲ ਜਿਹੜੇ ਸਵਾਲ ਕਰ ਰਹੇ ਨੇ, ਪਰ ਉਹ ਵੀ ਫਿਰ ਉਹਨਾਂ ਮੁੱਦਿਆਂ 'ਤੇ ਹੀ ਚਲੇ ਜਾਂਦੇ ਜਿਹੜੇ ਮੁੱਦੇ ਚੱਲ ਰਹੇ ਹੋਣ।
ਹੂੰ। ਪੱਤਰਕਾਰੀ ਗੁਰਸ਼ਰਨ ਇਹ ਵੀ ਆ ਜਾਂਦੀ ਹੈ ਕਿ ਆਮ ਲੋਕਾਂ ਦੀ ਗੱਲ ਸੁਣ ਕੇ ਅੱਗੇ ਪਹੁੰਚਾਉਣਾ, ਹੋਰ ਲੋਕਾਂ ਨੂੰ ਜਾਗਰੂਕ ਕਰਨਾ ਕਿ ਇੱਥੇ ਇਹ ਸਮੱਸਿਆ ਜਾਂ ਫਿਰ ਇਸ ਇਨਸਾਨ ਨੂੰ ਇਹ ਸਮੱਸਿਆ ਨਾ, ਮਤਲਬ ਕਿ ਆਮ ਲੋਕਾਂ ਦੀ ਗੱਲ ਕਰਦੀ ਹੈ ਪੱਤਰਕਾਰੀ, ਤਾਂ ਜੋ ਸਰਕਾਰ ਤੱਕ ਵੀ ਪਹੁੰਚਾਈ ਜਾਵੇ। ਪਰ ਕਿਤੇ ਨਾ ਕਿਤੇ ਉਹ ਚੈਨਲ ਵੀ ਪਿੱਛੇ ਆ ਰਹੇ ਨੇ, ਉਹ ਪੱਤਰਕਾਰੀ ਵੀ ਪਿੱਛੇ ਆ ਰਹੀ ਹੈ ਜੋ ਲੋਕਾਂ ਦੀ ਵੀ ਗੱਲ ਕਰ ਰਹੀ ਹੈ।
ਹੁਣ ਜਦੋਂ ਲੋਕਾਂ ਦੇ ਮਸਲੇ ਦੇਖੋ, ਇੱਕ ਪਾਸੇ ਪ੍ਰਦੀਪ ਉਹ ਚੈਨਲ ਚੱਲ ਰਹੇ ਨੇ ਜਿੱਥੇ ਤੁਹਾਨੂੰ ਮਸਾਲਾ ਮਿਲ ਰਿਹਾ, ਜਿੱਥੇ ਤੁਹਾਨੂੰ ਕੋਈ ਦੱਸ ਰਿਹਾ ਕਿ ਮੇਰੀ ਤਾਂ ਜੀ ਲਵ ਮੈਰਿਜ ਹੋਈ ਸੀ ਜੀ, ਸਾਡਾ ਜੀ ਵਿਆਹ ਹੋ ਗਿਆ, ਸਾਡਾ ਜੀ ਵਿਆਹ ਟੁੱਟ ਗਿਆ ਸੀ, ਇੱਕ ਪਾਸੇ ਤੁਹਾਨੂੰ ਉਹ ਮਸਾਲਾ ਮਿਲ ਰਿਹਾ, ਇੱਕ ਪਾਸੇ ਉਹ ਬੰਦਾ ਰੋ ਰੋ ਕੇ ਦੱਸ ਰਿਹਾ ਹੈ ਕਿ ਸਾਡਾ ਘਰ ਲਾਲ ਲਕੀਰ 'ਚ ਆਉਂਦਾ ਸੀ, ਇਹ ਢਹਿ ਗਿਆ ਹੈ ਨਾ, ਇਹ ਟੁੱਟ ਗਿਆ, ਸਾਡੇ ਕਿਸੇ ਦੀ ਮੌਤ ਹੋ ਗਈ ਅਤੇ ਸਾਡੇ ਘਰ ਰੋਟੀ ਨਹੀਂ ਖਾਣ, ਇੱਕ ਪਾਸੇ ਉਹ ਚੀਜ਼ਾਂ ਆ ਗਈਆਂ।
ਹੂੰ। ਜੀ। ਹੂੰ। ਜੀ। ਹੂੰ। ਹੂੰ।
ਹੁਣ ਲੋਕ ਕਿਸੇ ਵੱਡੇ ਬੰਦੇ ਦੀ ਜਿਹੜੀ ਅੰਦਰਲੀ ਲਾਈਫ ਹੈ, ਉਹਦੀ ਲਵ ਲਾਈਫ ਹੈ, ਉਹਨੂੰ ਸੁਣਨਾ ਜ਼ਿਆਦਾ ਪਸੰਦ ਕਰ ਰਹੇ ਨੇ, ਬਜਾਏ ਕਿ ਉਸ ਗਰੀਬ ਬੰਦੇ ਦੇ ਹਾਲਾਤਾਂ ਨੂੰ ਦੇਖਣ 'ਤੇ ਕਿ ਪਿੰਡ ਵਾਲਿਆਂ ਨੇ ਉਹਦੇ ਵਾਸਤੇ ਕੀ ਕੀਤਾ ਜਾਂ ਫਿਰ ਉਹਦੇ ਰਿਸ਼ਤੇਦਾਰਾਂ ਨੇ, ਉਹ ਸੁਣਨ ਦੀ ਬਜਾਏ।
ਹੂੰ। ਜੀ। ਹੂੰ। ਜਾਂ ਫਿਰ ਕਈ ਲੋਕ ਇੱਦਾਂ ਹੁੰਦੇ ਨੇ ਜੋ ਕੁਦਰਤੀ ਮਾਰ ਦਾ ਸਾਹਮਣਾ ਕਰਨੇ ਪੈਂਦਾ, ਜਿਵੇਂ ਮੀਂਹ ਝੱਖੜ ਆ ਗਿਆ, ਘਰ ਢਹਿ ਗਿਆ, ਹਨਾ।
ਹਾਂ, ਉਹਨਾਂ ਨਾਲ ਵੀ ਇੱਦਾਂ ਬਿਲਕੁਲ ਬਿਲਕੁਲ। ਹੁਣ ਕਿਸਾਨਾਂ ਦੀਆਂ ਕਿੰਨੀਆਂ ਕੁ ਖਬਰਾਂ ਲੱਗੀਆਂ ਹੋਣਗੀਆਂ।
ਕਿੰਨੀਆਂ ਵੀਡੀਓਜ਼ ਆਈਆਂ ਨੇ, ਕਿਵੇਂ ਰੋ ਰਹੇ ਨੇ ਲੋਕ।
ਹਾਂ, ਤੇ ਇਹਦੇ ਵਿੱਚੋਂ ਵੀ ਬਹੁਤੀਆਂ ਗੱਲਾਂ ਸਾਹਮਣੇ ਹੀ ਨਹੀਂ ਆਉਣਗੀਆਂ, ਆ ਵੀ ਗਈ ਤਾਂ ਇੱਕ ਵੀਡੀਓ ਆ ਗਈ ਕਿ ਹਾਂਜੀ ਕਿਸਾਨ ਦੀ ਫਸਲ ਖਰਾਬ ਹੋਈ ਤੇ ਉਹ ਰੋ ਰਿਹਾ।
ਹੂੰ।
ਇਸ ਤੋਂ ਬਾਅਦ ਦਾ ਕੀ?
ਜੀ।
ਪਹਿਲਾਂ ਪੱਤਰਕਾਰੀ ਤਾਂ ਹੁੰਦੀ ਸੀ ਕਿ ਗੱਲ ਨੂੰ ਜੜ੍ਹ ਤੱਕ ਲਿਜਾਇਆ ਜਾਂਦਾ ਸੀ ਕਿ ਹਾਂਜੀ ਇਹਦੀ ਫਸਲ ਖਰਾਬ ਹੋਈ ਹੈ, ਇਹ ਇੰਨੇ ਦਿਨ ਇੱਥੇ ਗਿਆ, ਇਹਨੂੰ ਅਸੀਂ ਸਰਕਾਰ ਕੋਲ ਪਹੁੰਚਾਇਆ।
ਹੂੰ ਹੂੰ ਜੀ।
ਬਕਾਇਦਾ ਪੁਰਸਕਾਰ ਮਿਲਦੇ ਸੀ ਰਿਪੋਰਟਰਾਂ ਨੂੰ ਜਿਹੜੇ ਜਾਂਦੇ ਹੁੰਦੇ ਸੀ ਕਿ ਇਹਨੇ ਇਸ ਖਬਰ ਨੂੰ ਅੰਜਾਮ ਤੱਕ ਪਹੁੰਚਾਇਆ ਤੇ ਅਸੀਂ ਇਹਦੀ ਸਰਾਹਨਾ ਕਰਦੇ ਹਾਂ, ਪਿੰਡ ਵਾਲੇ ਤੇ ਪਰਿਵਾਰ ਵਾਲੇ ਕਹਿੰਦੇ ਸੀ।
ਹੂੰ ਬਿਲਕੁਲ।
ਅੱਜ ਕੱਲ੍ਹ ਤਾਂ ਖਬਰ ਲਾ ਕੇ ਛੱਡਤੀ, ਕੰਮ ਖਤਮ, ਕਿਉਂਕਿ Podcast ਚੱਲ ਰਹੇ ਨੇ, ਉਹੀ ਟਾਈਮ ਉਹ ਆਪਣਾ ਇੱਧਰ ਦੇ ਰਹੇ ਨੇ ਕਿ ਅਸੀਂ ਕਿਸੇ ਦੀ ਲਵ ਲਾਈਫ, ਕਿਸੇ ਦੀ ਪਰਸਨਲ ਲਾਈਫ ਜਾਂ ਫਿਰ ਕਿਸੇ ਦੀਆਂ ਜਿਹੜੀਆਂ ਹੋਰ ਗੱਲਾਂ ਨੇ ਜਿਨ੍ਹਾਂ ਦੀ ਲੋੜ ਨਹੀਂ ਹੈਗੀ, ਅਸੀਂ ਉਹਨਾਂ ਨੂੰ ਉਭਾਰ ਕੇ ਜੇ ਪੈਸਾ ਕਮਾ ਸਕਦੇ ਹਾਂ, ਸਾਨੂੰ ਕੀ ਪਈ ਇਹਨਾਂ ਦੇ ਕੋਲ ਜਾਣ ਦੀ।
ਜੀ। ਹੂੰ ਬਿਲਕੁਲ। ਹੂੰ ਜੀ। ਜੀ।
ਹਰ ਕੋਈ ਏਸੀ ਵਾਲੇ ਕਮਰੇ 'ਚ ਬੈਠ ਕੇ ਗੱਲਾਂ ਮਾਰ ਕੇ ਪੈਸਾ ਕਮਾ ਰਿਹਾ, ਤਾਂ ਉਹ ਕਿਉਂ ਕਿਸੇ ਗਰੀਬ ਦੀ ਝੁੱਗੀ ਝੌਂਪੜੀ ਦੇ ਵਿੱਚ ਜਾਊਗਾ?
ਹੂੰ ਬਿਲਕੁਲ।
ਕਿਉਂ ਇੰਨਾ ਟਰੈਵਲ ਕਰਕੇ ਪਿੰਡ ਦੇ ਵਿੱਚ ਜਾ ਕੇ ਸ਼ੂਟ ਕਰੂਗਾ ਗਰਮੀ ਦੇ ਵਿੱਚ, ਮਈ ਜੂਨ ਅੱਗੇ ਸ਼ੁਰੂ ਹੋਣ ਵਾਲਾ।
ਹੂੰ ਜੀ।
ਉਹ ਕਹੇਗਾ ਕਿ ਫੋਨ ਕਰੋ, ਏਸੀ ਔਨ ਕਰੋ, ਇੱਥੇ ਬਿਠਾਓ, ਘੰਟਾ ਗੱਲਾਂ ਮਾਰੋ ਤੇ ਪੈਸੇ ਕਮਾਓ। ਜ਼ਾਹਿਰ ਜਿਹੀ ਗੱਲ।
ਤੇ ਤੁਸੀਂ ਇਸ ਚੀਜ਼ ਦਾ ਹੱਲ ਕੀ ਦੱਸਣਾ ਚਾਹੁੰਦੇ ਹੋ ਕਿ ਵੀ ਜਿਸ ਤਰੀਕੇ ਦੇ ਨਾਲ Podcast ਚੱਲ ਰਹੇ ਨੇ ਜਾਂ ਫਿਰ ਪੱਤਰਕਾਰੀ ਜਿਸ ਤਰੀਕੇ ਦੇ ਨਾਲ ਹੋ ਰਹੀ ਹੈ, ਫਿਰ ਤੁਹਾਨੂੰ ਕੀ ਲੱਗਦਾ ਕਿ ਕਿਸ ਤਰੀਕੇ ਦੀ ਪੱਤਰਕਾਰੀ ਹੋਵੇ ਜਾਂ ਫਿਰ ਕਿਸ ਤਰੀਕੇ ਦੇ Podcast ਹੋਣੇ ਚਾਹੀਦੇ ਨੇ?
ਮੈਨੂੰ ਇਹ ਲੱਗਦਾ ਹੈ ਕਿ ਠੀਕ ਹੈ ਤੁਸੀਂ Podcast ਕਰ ਰਹੇ ਹੋ, Podcast ਹੋ ਰਹੇ ਨੇ, ਪਰ ਉਹਨਾਂ ਦਾ ਕੋਈ ਮਤਲਬ ਵੀ ਤਾਂ ਹੋਵੇ ਨਾ।
ਹੂੰ ਹੂੰ
ਕੀ ਮਕਸਦ ਹੈ ਸਾਡਾ ਕਿਸੇ ਦੇ ਨਾਲ ਵੀ Podcast ਕਰ ਲੈਣ ਦਾ?
ਜੀ। ਹੂੰ ਵੀ ਸਮਾਜ ਨੂੰ ਕੀ ਸੇਧ ਦੇ ਰਹੇ ਆ, ਮੇਨ ਤਾਂ ਇਹ ਕਾਰਨ ਹੋਣਾ ਚਾਹੀਦਾ।
ਸਿਰਫ ਬਿਲਕੁਲ। ਹੁਣ ਜਿਵੇਂ ਪਿੱਛੇ ਜੇ ਮੁੱਦਾ ਚੱਲਿਆ ਸੀਗਾ ਕਿ ਜਿਹੜੇ ਗੇ ਨੇ ਉਹਨਾਂ ਦੇ ਨਾਲ Podcast ਕੀਤੇ ਜਾ ਰਹੇ ਨੇ, ਇਹ ਇੱਕ ਨਾ ਬਹੁਤ ਸੰਜੀਦਗੀ ਵਾਲਾ ਮੁੱਦਾ ਸੀਗਾ ਵੀ ਕਿਸੇ ਨੂੰ ਆਪਣੀ ਬੋਡੀ ਆਪਣੀ ਨਹੀਂ ਲੱਗ ਰਹੀ, ਉਹਦੇ ਅੰਦਰ ਉਹਨੂੰ ਕੁਝ ਹੋਰ ਫੀਲ ਹੋ ਰਿਹਾ, ਉਹ ਹੈ ਕੁਝ ਹੋਰ ਹੈ।
ਜੀ। ਹੂੰ ਜੀ।
ਇਹ ਨਾ ਇੱਕ ਡਾਕਟਰਾਂ ਦੇ ਨਾਲ ਜੁੜਿਆ ਹੋਇਆ ਮੁੱਦਾ ਸੀਗਾ ਵੀ ਉਹਨਾਂ ਨਾਲ ਗੱਲਬਾਤ ਕੀਤੀ ਜਾਵੇ ਕਿ ਫਿਜ਼ੀਕਲ ਕੀ ਚੇਂਜ ਨੇ, ਮੈਂਟਲੀ ਕੀ ਚੇਂਜ ਨੇ, ਇਹਨਾਂ ਨੂੰ ਕਿਵੇਂ ਠੀਕ ਕੀਤਾ ਜਾਵੇ।
ਹੂੰ ਹੂੰ ਜੀ। ਹੂੰ
ਪਰ ਲੋਕਾਂ ਨੇ ਇਹਨੂੰ ਮਜ਼ਾਕ ਬਣਾ ਕੇ ਰੱਖਤਾ।
ਬਿਲਕੁਲ।
ਔਰ ਇਹ Podcast ਜਿਹੜੇ ਕਰਦੇ ਨੇ ਇਹ ਜਿਹਿਆਂ ਦੇ ਨਾਲ, ਉਹਨਾਂ ਦਾ ਮਕਸਦ ਸਿਰਫ ਅਤੇ ਸਿਰਫ ਇਹ ਹੁੰਦਾ ਕਿ ਅਸੀਂ ਕੋਈ ਨਾ ਕੋਈ ਇਹਦੇ ਵਿੱਚੋਂ ਲੱਚਰ ਚੀਜ਼ ਕੱਢੀਏ, ਉਹਦਾ ਅਸੀਂ ਟਾਈਟਲ ਦਈਏ, ਉਹਦੀ ਅਸੀਂ ਰੀਲ ਪਾਈਏ ਤੇ ਜੋ ਮਰਜ਼ੀ ਬਦਨਾਮੀ ਹੋਵੇ, ਚਾਹੇ ਸਾਡਾ ਨਾਮ ਬਣੇ, ਪਰ ਅਸੀਂ ਕਿਸੇ ਤਰ੍ਹਾਂ ਫੇਮਸ ਹੋ ਜਾਈਏ।
ਹੂੰ ਜੀ। ਹੂੰ
ਹੁਣ ਇਹਨਾਂ ਪੋਡਕਾਸਟਾਂ ਦੀ ਲੋੜ ਨਹੀਂ ਹੈਗੀ ਕਿਤੇ
ਹੂੰ
ਕਿ ਤੁਸੀਂ ਉਹਨਾਂ ਨੂੰ ਗਲਤ ਮਲਤ ਸਵਾਲ ਕਰ ਰਹੇ ਹੋ।
ਬਿਲਕੁਲ।
ਟਾਈਟਲ ਵੀ ਇਹੋ ਜਿਹੇ ਪਾਉਂਦੇ ਨੇ। ਇੱਕ ਸਰਦਾਰ ਮੁੰਡਾ ਹੋ ਕੇ, ਮੈਂ ਇੱਕ ਵੀਡੀਓ ਦੇਖੀ, ਇੱਕ ਸਰਦਾਰ ਮੁੰਡਾ ਹੋ ਕੇ ਉਹ ਇਹੋ ਜਿਹੀ ਪੁੱਠੀਆਂ ਸਿੱਧੀਆਂ ਗੱਲਾਂ ਮਾਰਦਾ ਕਿ ਜੇ ਤੇਰੇ ਕੋਲ ਸਭ ਕੁਝ ਹੈਗਾ ਤੂੰ ਚੰਗੇ ਪਾਸੇ ਵੀ ਲਾ ਸਕਦਾ।
ਹੂੰ
ਕੁਝ ਚੰਗੀਆਂ ਵੀਡੀਓਜ਼ ਵੀ ਬਣਾਈਆਂ ਨੇ ਉਹਨੇ, ਚੰਗੀਆਂ ਵੀਡੀਓਜ਼ ਵੀ ਬਣਾਈਆਂ, ਪਰ ਨਾਲ ਇਹੋ ਜਿਹੀਆਂ ਵੀਡੀਓਜ਼ ਜਿਹੜੀਆਂ ਗੱਲਾਂ ਨੂੰ ਅਸੀਂ ਥੋੜ੍ਹਾ ਲੁਕ ਛੁਪ ਕੇ, ਥੋੜ੍ਹਾ ਪਰਦਾ ਰੱਖ ਕੇ ਕਰਦੇ ਹੁੰਦੇ ਸੀ, ਅੱਜ ਉਹ ਓਪਨਲੀ ਹੋ ਰਹੀਆਂ ਨੇ।
ਬਿਲਕੁਲ। ਹੂੰ ਹੂੰ ਬਿਲਕੁਲ।
ਪੋਡਕਾਸਟਾਂ ਦਾ ਇਹ ਸਭ ਤੋਂ ਵੱਧ ਨੁਕਸਾਨ ਹੋਇਆ।
ਜੀ।
ਫਾਇਦਾ ਇਹਦਾ ਆਪਾਂ ਇਹ ਕਹਿ ਸਕਦੇ ਹਾਂ ਕਿ ਕੁਝ ਲੋਕਾਂ ਦੇ ਦਿਲਾਂ ਦੇ ਅੰਦਰ ਕੁਝ ਗੱਲਾਂ ਦੱਬੀਆਂ ਹੋਈਆਂ ਸੀ, ਉਹਨਾਂ ਦੇ ਵਿਚਾਰ ਸੀ, ਜਿਹੜੇ ਨਿੱਜੀ ਜ਼ਿੰਦਗੀ ਦੇ ਵਿੱਚ ਉਹਨਾਂ ਦੇ ਉਤਾਰ ਚੜਾਅ ਆਏ, ਕੁਝ ਸੰਘਰਸ਼ ਲੜਿਆ ਉਹਨਾਂ ਨੇ।
ਹੂੰ ਉਹ ਸਾਹਮਣੇ ਆਉਂਦੇ ਆ।
ਇੱਕ ਸੰਘਰਸ਼ ਤਾਂ ਆਪਾਂ ਹੋ ਗਏ ਕਿ ਬਹੁਤ ਵੱਡੀਆਂ ਜੰਗਾਂ ਲੜੀਆਂ ਕਿ ਉਹ ਲੰਬਾ ਸੰਘਰਸ਼, ਪਰ ਕੁਝ ਲੋਕਾਂ ਦਾ ਨਾ ਇੱਕ ਨਿੱਜੀ ਸੰਘਰਸ਼ ਵੀ ਹੁੰਦਾ, ਇਹਨੂੰ ਵੀ ਅੱਗੇ ਲਿਆਉਣਾ ਜ਼ਰੂਰੀ ਸੀਗਾ।
ਜੀ। ਹੂੰ।
ਜਿਵੇਂ ਇਕੱਲੀ ਔਰਤ ਜਿਹੜੀ ਇੱਕ ਐਂਬੂਲੈਂਸ ਚਲਾਉਂਦੀ ਹੈ, ਉਹਨੇ ਕਿਵੇਂ ਆਪਣਾ ਘਰ ਪਾਲਿਆ, ਆਪਣੇ ਬੱਚੇ ਪਾਲੇ, ਇਹੋ ਜਿਹੀਆਂ ਚੀਜ਼ਾਂ ਨੂੰ ਬਾਹਰ ਲੈ ਕੇ ਆਉਣਾ ਵੀ ਜ਼ਰੂਰੀ ਹੈ ਕਿ ਸਾਨੂੰ ਹਿੰਮਤ ਮਿਲ ਸਕੇ ਕਿ ਦੇਖੋ ਇਕੱਲੀ ਔਰਤ ਕੁਛ ਵੀ ਕਰ ਸਕਦੀ ਹੈ, ਬੱਚੇ ਪਾਲ ਸਕਦੀ ਹੈ, ਜੇ ਜੰਮ ਸਕਦੀ ਹੈ ਤਾਂ ਪਾਲ ਵੀ ਸਕਦੀ ਹੈ।
ਜੀ। ਹੂੰ। ਜੀ। ਬਿਲਕੁਲ। ਹੂੰ। ਪਾਲ ਵੀ ਸਕਦੀ ਹੈ ਜੀ।
ਇਹ ਚੀਜ਼ਾਂ ਆਉਣੀਆਂ ਵੀ ਚਾਹੀਦੀਆਂ ਸੀ। ਪਰ ਹੁਣ ਤੁਸੀਂ ਨਾਲ ਹੀ ਇਹਦੇ ਨਾਲ ਇੱਕ ਹੋਰ ਸਵਾਲ ਜੋੜਿਆ ਕਿ ਪੱਤਰਕਾਰਿਤਾ 'ਤੇ ਕੀ ਅਸਰ ਪੈ ਰਿਹਾ।
ਜੀ।
ਪੱਤਰਕਾਰਿਤਾ 'ਤੇ ਇਹਦਾ ਸਭ ਤੋਂ ਮਾੜਾ ਅਸਰ ਪੈ ਰਿਹਾ, ਕਿਉਂਕਿ ਜਿਹੜਾ ਇੰਟਰਵਿਊ ਲੈ ਰਿਹਾ ਉਹਨੂੰ ਨਹੀਂ ਪਤਾ ਕਿ ਕਿਸ ਹੱਦ ਤੱਕ ਮੈਂ ਕਿਸੇ ਉੱਚੇ ਬੰਦੇ ਦੇ ਨਾਲ ਕਿਹੜੀ ਗੱਲ ਕਰਨੀ ਹੈ।
ਹੂੰ। ਜੀ।
ਪਰ ਲੋਕਾਂ ਦਾ ਪੈਮਾਨਾ ਹੀ ਇੰਨਾ ਹਲਕਾ ਹੋ ਗਿਆ, ਜਿਹੜੇ ਲੋਕ ਦਰਸ਼ਕ ਨੇ ਹੈ ਨਾ, ਉਹ ਵੀ ਹੁਣ ਪੋਲੀਟੀਕਲ ਬੰਦਿਆਂ ਤੋਂ ਪੋਲੀਟੀਕਲ ਗੱਲਾਂ ਸੁਣਨਾ ਪਸੰਦ ਨਹੀਂ ਕਰਦੇ।
ਹੂੰ। ਜੀ।
ਜੇ ਤੁਸੀਂ ਪੋਲੀਟੀਕਲ ਬੰਦੇ ਦੇ ਨਾਲ ਰਾਜਨੀਤੀ ਦੀ ਗੱਲ ਕਰ ਰਹੇ ਹੋ ਨਾ ਕਿ ਤੁਸੀਂ ਇਸ ਟਾਈਮ ਤੋਂ ਇਸ ਟਾਈਮ ਤੱਕ ਕੀ ਕੀਤਾ, ਤੁਸੀਂ ਲੋਕਾਂ ਦੀ ਸੇਵਾ ਵਿੱਚ ਕੀ ਕੀਤਾ, ਤੁਸੀਂ ਅਗਲੀ ਵਾਰ ਪਾਰਟੀ ਕਿਉਂ ਚੇਂਜ ਕੀਤੀ ਸੀ, ਲੋਕ ਉਹ ਸੁਣਨਾ ਪਸੰਦ ਨਹੀਂ ਕਰਦੇ।
ਜੀ। ਹੂੰ। ਬਿਲਕੁਲ।
ਜੇ ਉਸੇ ਪੋਲੀਟੀਕਲ ਬੰਦੇ ਨੂੰ ਕੋਈ ਪੁੱਛਦਾ ਹੈ ਨਾ ਜੀ ਤੁਹਾਡਾ ਵਿਆਹ ਕਦੋਂ ਹੋਇਆ ਸੀ, ਤੁਹਾਡੇ ਵਿਆਹ ਦੇ ਵਿੱਚ ਕੌਣ ਨਹੀਂ ਆਇਆ ਸੀ, ਤੁਹਾਡੇ ਵਿਆਹ ਦੇ ਵਿੱਚ ਕੌਣ ਆਇਆ ਸੀ, ਬਸ ਫਿਰ ਇਹ ਲੋਕਾਂ ਦੀ ਗਲਤੀ ਹੋਈ ਫਿਰ ਕਿ ਤੁਸੀਂ ਪੋਲੀਟੀਸ਼ੀਅਨਸ ਤੋਂ ਵੀ ਉਹਨਾਂ ਦੀ ਨਿੱਜੀ ਲਾਈਫ ਜਾਣਨਾ ਚਾਹ ਰਹੇ ਹੋ ਸਿਰਫ।
ਹੂੰ। ਹੂੰ। ਤੁਹਾਡੇ ਸ਼ੌਂਕ ਕੀ ਕੀ ਨੇ? ਹੂੰ। ਬਿਲਕੁਲ। ਹੂੰ।
ਤੁਹਾਨੂੰ ਕੋਈ ਮਤਲਬ ਨਹੀਂ ਪਿਆ ਹੈਗਾ ਵੀ ਉਹਨੇ ਆਪਣੇ ਪਿਛਲੇ 5 ਸਾਲ ਦੇ ਟਾਈਮ ਦੇ ਵਿੱਚ ਕੀ ਕੀਤਾ, ਜਿਹੜੇ ਉਹਨੇ ਮੈਨੀਫੈਸਟੋ ਦੇ ਵਿੱਚ ਦਿੱਤਾ ਸੀ ਕਿ ਮੈਂ ਆਹ ਕੁਛ ਕਰੂੰਗਾ, ਉਹਦੇ ਵਿੱਚੋਂ ਕੁਛ ਕਿਉਂ ਨਹੀਂ ਕੀਤਾ ਗਿਆ।
ਜੀ। ਵੀ ਉਹ ਕੀਤਾ ਜਾਂ ਨਹੀਂ ਕੀਤਾ। ਹੂੰ। ਜੀ।
ਠੀਕ ਹੈ, ਇੰਨੇ ਘੁਟਾਲੇ ਦਾ ਤੁਹਾਡੇ 'ਤੇ ਨਾਮ ਲੱਗਿਆ, ਇਲਜ਼ਾਮ ਲੱਗ ਰਹੇ ਨੇ, ਉਹ ਘੁਟਾਲਾ ਤੁਸੀਂ ਕੀਤਾ ਵੀ ਹੈ ਜਾਂ ਨਹੀਂ ਵੀ ਕੀਤਾ ਤਾਂ ਕੀ ਹੈ ਉਹਦੀ ਗੱਲ, ਤੁਹਾਡੇ ਘਰ ਰੇਡ ਪੈ ਰਹੀ ਹੈ, ਕਿਉਂ ਪੈ ਰਹੀ ਹੈ?
ਹੂੰ। ਹੂੰ। ਬਿਲਕੁਲ।
ਸਿਰਫ ਛੋਟੀਆਂ-ਛੋਟੀਆਂ ਉੱਪਰਲੀਆਂ ਉੱਪਰਲੀਆਂ ਗੱਲਾਂ ਕਰਕੇ ਪੱਲਾ ਝਾੜ ਦਿੰਦੇ ਨੇ, ਬਾਅਦ ਦੇ ਵਿੱਚ ਕਹਿੰਦੇ ਨੇ ਜੀ ਨਹੀਂ ਜੀ ਇਹ ਤਾਂ ਪਾਰਟੀਬਾਜ਼ੀ ਹੋ ਰਹੀ ਹੈ, ਉਹ ਪਾਰਟੀ ਸਾਡੇ ਨਾਲ ਲੱਗਦੀ ਹੈ ਜੀ ਤਾਂ ਹੋ ਰਹੀ ਹੈ।
ਹੂੰ।
ਪਰ ਤੁਸੀਂ ਕੀ ਕਰ ਰਹੇ ਹੋ?
ਜੀ। ਬਿਲਕੁਲ।
ਤੁਹਾਡੀ ਜਿਹੜੀ ਜ਼ਿੰਮੇਵਾਰੀ ਹੈ ਤੁਸੀਂ ਉਹਦੇ ਵਿੱਚ ਕੀ ਕੀਤਾ?
ਜੀ।
ਤੀਸਰੇ ਚੌਥੇ ਦਿਨ ਕਿਸੇ ਨਾ ਕਿਸੇ ਮੰਤਰੀ ਦੇ ਪੋਸਟਰ ਚਿਪਕੇ ਹੁੰਦੇ ਨੇ, ਇਹ ਲਾਪਤਾ ਹੈ ਜੀ, ਇਹ ਲਾਪਤਾ ਹੈ ਜੀ।
ਜੀ।
ਪਿੰਡਾਂ ਦੇ ਵਿੱਚ ਸਕੀਮਾਂ ਕੱਢ ਦਿੰਦੇ ਨੇ, ਉਹ ਸਕੀਮਾਂ ਕਿਸੇ ਨੂੰ ਨਹੀਂ ਮਿਲਦੀਆਂ ਬਾਅਦ ਦੇ ਵਿੱਚ।
ਹੂੰ।
ਤਾਂ ਬਹੁਤ ਕੁਛ ਹੈ ਪ੍ਰਦੀਪ, ਇੱਥੇ ਲੋਕ ਖੁਦ ਵੀ ਜ਼ਿੰਮੇਦਾਰ ਨੇ।
ਬਿਲਕੁਲ।
ਪੋਡਕਾਸਟਾਂ ਦੇ ਵਿਊਜ਼ ਲੋਕ ਹੀ ਲੈ ਕੇ ਆ ਰਹੇ ਨੇ।
ਹੂੰ। ਜੇ ਦੇਖਦੇ ਹਾਂ ਤਾਂ ਹੀ ਵਿਊਜ਼ ਆ ਰਹੇ ਨੇ, ਅਗਲੇ ਨੂੰ ਤਾਂ ਹੱਲਾਸ਼ੇਰੀ ਮਿਲ ਰਹੀ ਹੈ ਕਿ ਇੱਦਾਂ ਦਾ ਕੁਛ ਲੋਕ ਦੇਖ ਰਹੇ ਨੇ, ਅਸੀਂ ਉਹੀ ਕੁਛ ਪਰੋਸ ਰਹੇ ਹਾਂ।
ਬਿਲਕੁਲ, ਹਾਂ ਹਾਂ, ਜੋ ਚੱਲ ਰਿਹਾ ਫਿਰ ਉਹ ਲੋਕ ਕਰ ਰਹੇ ਨੇ।
ਹੂੰ।
ਫਿਰ ਕੀ ਪੱਤਰਕਾਰ ਤੇ ਕੀ ਆਮ ਇਨਸਾਨ, ਕੀ ਤੁਹਾਨੂੰ ਖਬਰਾਂ ਚਾਹੀਦੀਆਂ ਨੇ, ਕੀ ਤੁਹਾਨੂੰ ਮਸਾਲਾ ਚਾਹੀਦਾ?
ਜੀ। ਹੂੰ।
ਫਿਰ ਐਂਡ ਦੇ ਵਿੱਚ ਜਾ ਕੇ ਲੋਕਾਂ ਤੇ ਹੀ ਗੱਲ ਖੜੀ ਹੁੰਦੀ ਹੈ ਕਿ ਤੁਸੀਂ ਪਹਿਲਾਂ ਜ਼ਿੰਮੇਦਾਰ ਹੋ ਇਹ ਜਿਹੀਆਂ ਚੀਜ਼ਾਂ ਨੂੰ ਵਧਾਉਣ ਦੇ ਵਿੱਚ।
ਜੀ। ਬਿਲਕੁਲ।
ਹੁਣ ਤੁਸੀਂ ਕੋਈ ਗੇ ਦੀ ਕੋਈ ਇਹੋ ਜਿਹੀ ਫੋਟੋ ਵੀਡੀਓ ਪਾ ਦਿਓ, ਉਹ ਲੋਕ ਫਟਾਫਟ ਦੇਖਣਗੇ, ਫਟਾਫਟ ਕਮੈਂਟ ਕਰਨਗੇ।
ਜੀ।
ਦੂਸਰੇ ਪਾਸੇ ਕੋਈ ਚੰਗੀ ਚੀਜ਼ ਪਾਈ ਹੋਵੇ, ਗੁਰਦੁਆਰਾ ਸਾਹਿਬ ਦੀ ਕੋਈ ਵੀਡੀਓ ਜਾਂ ਗੱਲ ਨੂੰ ਲੈ ਕੇ ਕਿਸੇ ਨੇ ਕੁਝ ਕਹਿਣਾ ਸੁਣਨਾ ਹੋਵੇ, ਸੰਘਰਸ਼ੀਲ ਕਿਸਾਨ ਦੀ ਨਹੀਂ ਦੇਖਿਆ ਜਾਂਦਾ ਉਹਨਾਂ ਨੂੰ।
ਹੂੰ। ਜਾਂ ਫਿਰ ਕਿਸੇ ਸੰਘਰਸ਼ੀ ਇਨਸਾਨ ਦੀ ਪਾਈ ਜਾਵੇ, ਉਹਨੂੰ ਕੋਈ ਵਿਊਜ਼ ਹੀ ਨਹੀਂ ਆਣੇ।
ਕੋਈ ਇੱਕ ਅੱਧਾ ਕਮੈਂਟ ਜਾਂ ਇੱਕ ਅੱਧਾ ਲਾਈਕ ਹੀ ਕਰਦਾ ਵੀ ਹਾਂਜੀ ਇਹ ਕਿਸਾਨ ਵੀਰ ਨੂੰ ਅਸੀਂ ਜਾਣਦੇ ਹਾਂ ਜਾਂ ਕਿਸ ਤਰ੍ਹਾਂ। ਪਰ ਉਹੋ ਜਿਹੀ ਵੀਡੀਓ ਫੋਟੋ ਹੋਵੇ ਤਾਂ ਗਾਲਾਂ ਵੀ ਕੱਢਦੇ ਨੇ, ਨਾਲੇ ਮਜ਼ੇ ਲਈ ਜਾਂਦੇ, ਨਾਲੇ ਦੇਖੀ ਜਾਂਦੇ ਨੇ ਉਹ ਚੀਜ਼ਾਂ ਨੂੰ।
ਜੀ। ਬਿਲਕੁਲ। ਹੂੰ। ਜੀ।
ਤਾਂ ਲੋਕ ਇੱਥੇ ਜ਼ਿੰਮੇਦਾਰ ਨੇ।
ਜੀ।
ਕਹਿਣ ਦਾ ਮਤਲਬ ਕਿ ਇਸ ਚੀਜ਼ ਦਾ ਸਾਡੇ ਸਮਾਜ ਤੇ ਬਹੁਤ ਅਸਰ ਪੈ ਰਿਹਾ।
ਬਹੁਤ ਅਸਰ ਪੈ ਰਿਹਾ। ਜਦੋਂ ਸਾਡਾ ਹੀ ਦੇਖੋ, ਜਦੋਂ ਕਿਤਾਬਾਂ ਦੂਰ ਹੋ ਗਈਆਂ ਨਾ ਸਾਡੇ ਤੋਂ, ਤਾਂ ਸਾਡਾ ਆਪਣਾ ਪੱਧਰ ਨੀਚੇ ਗਿਰ ਗਿਆ।
ਜੀ।
ਸਾਡੇ ਬੱਚੇ ਕਿਤਾਬਾਂ ਨਾਲ ਨਹੀਂ ਨਾ ਜੁੜੇ, ਸੋਸ਼ਲ ਮੀਡੀਆ ਨਾਲ ਜੁੜ ਗਏ, ਤਾਂ ਸੋਸ਼ਲ ਮੀਡੀਆ ਤੇ ਜੋ ਚੱਲ ਰਿਹਾ ਉਹਨਾਂ ਨੇ ਉਹੀ ਜਿਹਾ ਹੀ ਬਣ ਜਾਣਾ।
ਜੀ।
ਮੈਨੂੰ ਬਹੁਤ ਡਰ ਲੱਗਦਾ ਹੁੰਦਾ ਕਿ ਸਾਡੀ ਆਉਣ ਵਾਲੇ ਬੱਚੇ ਜਿਹੜੇ ਘਰਾਂ ਦੇ ਵਿੱਚ ਨੇ, ਅੱਗੇ ਜਾ ਕੇ ਵਿਚਾਰੇ ਕੀ ਕਰਨਗੇ।
ਜੀ।
ਇੱਕ ਮੈਂ ਫਿਲਮ ਦੇਖੀ ਲੋਗ ਆਊਟ ਹੁਣੇ ਹੁਣੇ, ਉਹਦੇ ਵਿੱਚ ਇੱਕ ਕੁੜੀ ਦਾ ਸਕਰੀਨ ਟਾਈਮ ਇੰਨਾ ਵੱਧ ਗਿਆ ਸੀ 20 ਘੰਟੇ ਤੋਂ ਵੱਧ ਕਿ ਉਹਨੇ ਆਪਣੇ ਪਿਓ ਤੇ ਵੀ ਅਟੈਕ ਕੀਤਾ ਤੇ ਕਿਸੇ ਦਾ ਫੋਨ ਚੋਰੀ ਕਰਕੇ ਸੋਸ਼ਲ ਮੀਡੀਆ ਤੇ ਉਹ ਦੀਵਾਨੀ ਹੋ ਜਾਂਦੀ ਹੈ ਕਿਸੇ ਬਲੌਗਰ ਦੀ, ਤੇ ਉਹਦਾ ਫੋਨ ਚੋਰੀ ਕਰਕੇ ਉਹਦੇ ਨਾਲ ਗੱਲਾਂ ਕਰਨ ਦੀ ਕੋਸ਼ਿਸ਼ ਕਰਦੀ ਹੈ ਕਿ ਤੂੰ ਮੈਨੂੰ ਦੇ ਆਪਣਾ ਟਾਈਮ, ਨਹੀਂ ਤਾਂ ਮੈਂ ਤੇਰੇ ਅਕਾਊਂਟ ਡਿਲੀਟ ਕਰ ਦੂੰਗੀ। ਤੇ ਉੱਪਰੋਂ ਬਲੌਗਰ ਵੀ ਐਵੇਂ ਕਿ ਮੇਰਾ ਅਕਾਊਂਟ ਨਾ ਡਿਲੀਟ ਹੋ ਜਾਵੇ, ਇਸ ਕਰਕੇ ਉਹ ਪੁਲਿਸ ਦੇ ਕੋਲ ਨਹੀਂ ਜਾਂਦਾ ਕਿ ਮੇਰੇ ਫੋਲੋਅਰਸ ਵੱਧ ਰਹੇ ਨੇ ਕੰਟਰੋਵਰਸੀ ਨਾਲ ਤਾਂ ਵੱਧ ਜਾਣ। ਇੰਨਾ ਮਤਲਬ ਲੋਕਾਂ ਦਾ ਦਿਮਾਗ ਖਰਾਬ ਹੋ ਚੁੱਕਿਆ ਨਾ, ਕਿਸੇ ਨੂੰ ਨਾ ਤਾਂ ਜ਼ਿੰਦਗੀ ਜੀਣ ਦਾ ਪਤਾ, ਨਾ ਜ਼ਿੰਦਗੀ ਬਣਾਉਣ ਦਾ ਪਤਾ।
ਬਿਲਕੁਲ।
ਤਾਂ ਸੋਸ਼ਲ ਮੀਡੀਆ ਦਾ ਬਹੁਤ ਮਾੜਾ ਅਸਰ ਹੈ ਜੋ ਹੁਣ ਚੱਲ ਰਿਹਾ ਤੇ ਆਉਣ ਵਾਲੇ ਟਾਈਮ ਦੇ ਵਿੱਚ ਉਹਨੂੰ ਭੁਗਤਣਾ ਪਊਗਾ।
ਜੀ। ਸੋ ਗੁਰਸ਼ਰਨ, ਤੁਸੀਂ ਅੱਜ ਆਪਾਂ ਜਿਸ ਤਰੀਕੇ ਨਹੀਂ ਰਿਪੀਟ। ਸੋ ਗੁਰਸ਼ਰਨ, ਆਪਾਂ ਜਿਸ ਤਰੀਕੇ ਦੇ ਨਾਲ ਇੱਕ ਬਹੁਤ ਵੱਡੇ ਟੌਪਿਕ ਤੇ ਗੱਲ ਕੀਤੀ ਆ ਕਿ ਹੋਣੀ ਵੀ ਚਾਹੀਦੀ ਸੀ ਕਿ ਅਸਲ ਮਾਇਨੇ ਦੇ ਵਿੱਚ ਪੱਤਰਕਾਰੀ ਹੈ ਕੀ ਆ, ਕਿਉਂਕਿ ਜਿਸ ਤਰੀਕੇ ਦੇ ਨਾਲ ਪੋਡਕਾਸਟਰ ਜੋ ਅੱਜ ਸਾਨੂੰ Podcast ਪਰੋਸ ਰਹੇ ਨੇ, ਉਹਨਾਂ ਦਾ ਸਾਡੇ ਸਮਾਜ ਤੇ ਕੀ ਅਸਰ ਪੈਂਦਾ ਹੈ ਨਾ। ਸੋ ਇਹ ਟੌਪਿਕ ਅਸੀਂ ਅੱਜ ਇੱਕ ਵੱਖਰਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੁਹਾਡੇ ਇਸ ਟੌਪਿਕ ਨੂੰ ਲੈ ਕੇ ਕੀ ਵਿਚਾਰ ਨੇ, ਜਾਂ ਫਿਰ ਤੁਸੀਂ ਉਹਨਾਂ ਪੋਡਕਾਸਟਰਾਂ ਦੇ ਬਾਰੇ ਕੀ ਸੋਚਦੇ ਹੋ ਜੋ ਐਕਚੁਅਲ ਦੇ ਵਿੱਚ ਸਾਨੂੰ Podcast ਦਿਖਾਈ ਜਾ ਰਹੇ ਨੇ, ਕਿਸ ਤਰੀਕੇ ਦੇ ਨਾਲ ਸਾਡੇ ਸਾਹਮਣੇ ਕੰਟੈਂਟ ਨੂੰ ਪੇਸ਼ ਕੀਤਾ ਜਾ ਰਿਹਾ, ਉਹਨਾਂ ਦੇ ਬਾਰੇ ਕੀ ਸੋਚਦੇ ਹੋ ਤੁਸੀਂ? ਸਾਨੂੰ ਕਮੈਂਟ ਦੇ ਜ਼ਰੀਏ ਜ਼ਰੂਰ ਦੱਸ ਸਕਦੇ ਹੋ। ਸੋ ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਨਵਾਂ ਵਿਸ਼ਾ ਲੈ ਕੇ ਆਵਾਂਗੇ, ਤਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।